ਸਵਾਗਤ ਹੈ PTC News ਦੇ ਵਿਸਾਰ ਦਰਸ਼ਕਾਂ ਦਾ, ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ VicharTaqrar, ਪੰਜਾਬ ਦੇ ਵਿੱਚ ਸਭ ਤੋਂ ਵੱਧ ਵੇਖਿਆ ਜਾਣ ਵਾਲਾ ਸ਼ੋਅ। ਤੇ ਪੰਜਾਬ ਸਣੇ ਪੂਰੇ ਮੁਲਕ ਦੇ ਵਿੱਚ ਇੱਕ ਫਿਕਰ, ਇੱਕ ਚਿੰਤਾ ਦੀ ਲਹਿਰ ਦੌੜੀ ਹੋਈ ਹੈ ਕਿ ਮੁੜ ਕੋਰੋਨਾ ਵਾਪਸ ਆ ਰਿਹਾ। ਕੋਵਿਡ ਉੱਨੀ ਕੀ ਵਾਪਸ ਆ ਰਿਹਾ? ਇਹ ਮੈਨੂੰ ਲੱਗਦਾ ਕਿ ਸਭ ਤੋਂ ਵੱਡਾ ਸਵਾਲ ਅੱਜ ਹਰ ਇੱਕ ਪੰਜਾਬੀ ਤੇ ਹਰ ਇੱਕ ਭਾਰਤੀ ਦੇ ਮਨ ਦੇ ਵਿੱਚ ਹੈ, ਕਿਉਂਕਿ ਲਗਾਤਾਰ ਬਹੁਤ ਸਾਰੀਆਂ ਖਬਰਾਂ ਆ ਰਹੀਆਂ ਨੇ ਕਿ ਇੰਨੇ ਸਾਰੇ ਕੇਸਿਸ ਸਿੰਗਾਪੁਰ ਦੇ ਵਿੱਚ ਆ ਗਏ, ਇੰਨੇ ਸਾਰੇ ਕੇਸਿਸ ਚਾਈਨਾ ਦੇ ਵਿੱਚ ਆ ਗਏ, ਇੰਨੇ ਕੇਸਿਸ ਇੱਥੇ ਆ ਗਏ, ਗਾਈਡਲਾਈਨਸ ਜਿਹੜੀਆਂ ਉਹ ਲਗਾਉਣੀਆਂ ਸ਼ੁਰੂ ਕਰ ਦਿੱਤੀਆਂ। ਜੇ ਗੱਲ ਭਾਰਤ ਦੇ ਸੰਦਰਭ 'ਚ ਕੀਤੀ ਜਾਵੇ ਜਾਂ ਪੰਜਾਬ ਦੇ ਸੰਦਰਭ 'ਚ ਕੀਤੀ ਜਾਵੇ ਤਾਂ ਗੱਲ ਫਿਕਰ ਵਾਲੀ ਹੈ ਕਿ ਨਹੀਂ ਹੈ, ਇਹ ਸਭ ਤੋਂ ਵੱਡਾ ਸਵਾਲ। ਕੀ ਕੋਰੋਨਾ RETURNS ਹੈ? ਇਹ ਇੱਕ ਵੱਡਾ ਸਵਾਲ ਜਿਹੜਾ ਹਰ ਇੱਕ ਦੇ ਮਨ ਦੇ ਵਿੱਚ ਹੈ। ਮੁੜ ਤੋਂ ਕੋਰੋਨਾ ਨੇ ਆਪਣੇ ਪੈਰ ਪਸਾਰੇ, ਕਿਉਂਕਿ ਅੱਜ ਚੰਡੀਗੜ੍ਹ ਦੇ ਵਿੱਚ ਇੱਕ ਮੌਤ ਵੀ ਹੋਈ ਹੈ। ਮੁਲਕ ਭਰ ਦੇ ਵਿੱਚ ਬਾਰਾਂ ਸੌ ਤੋਂ ਵੱਧ ਕੋਰੋਨਾ ਦੇ ਕੇਸ ਹਾਲ ਤੱਕ ਰਜਿਸਟਰ ਕੀਤੇ ਗਏ ਨੇ ਤੇ ਬਾਰਾਂ ਮੌਤਾਂ ਹੋ ਚੁੱਕੀਆਂ ਨੇ ਹੁਣ ਤੱਕ। ਪੰਜਾਬ ਦੇ ਵਿੱਚ ਤੀਜਾ ਕੇਸ ਵੀ ਸਾਹਮਣੇ ਆ ਚੁੱਕਾ ਹੈ। ਇਸ ਤੋਂ ਇਲਾਵਾ ਫਿਰੋਜ਼ਪੁਰ ਤੋਂ ਬਾਅਦ ਹੁਣ ਅੰਮ੍ਰਿਤਸਰ ਦੇ ਵਿੱਚ ਕੋਰੋਨਾ ਦਾ ਇੱਕ ਕੇਸ ਆਇਆ। ਚੰਡੀਗੜ੍ਹ ਦੇ ਵਿੱਚ ਕੋਰੋਨਾ ਕਾਰਨ ਚਾਲੀ ਸਾਲਾ ਇੱਕ ਸ਼ਖਸ ਦੀ ਮੌਤ ਹੋਈ ਹੈ, ਇਸ ਦੀ ਕਨਫਰਮੇਸ਼ਨ ਆ ਚੁੱਕੀ ਹੈ। ਸਭ ਤੋਂ ਵੱਧ ਕੋਰੋਨਾ ਦੇ ਕੇਸ ਕੇਰਲ ਦੇ ਵਿੱਚ ਫਿਲਹਾਲ ਦੇਖਣ ਨੂੰ ਮਿਲ ਰਹੇ ਨੇ। ਕੇਰਲ ਦੇ ਵਿੱਚ ਚਾਰ ਸੌ ਤੀਹ ਕੋਰੋਨਾ ਦੇ ਮਰੀਜ਼ ਨੇ ਜਿਹੜੇ ਉਹ ਦੇਖਣ ਨੂੰ ਮਿਲ ਰਹੇ ਨੇ ਔਰ ਕੇਰਲ ਤੋਂ ਬਾਅਦ ਮਹਾਰਾਸ਼ਟਰ ਦੇ ਵਿੱਚ ਤਿੰਨ ਸੌ ਪੱਚੀ ਕੋਰੋਨਾ ਦੇ ਕੇਸ ਹੁਣ ਤੱਕ ਆ ਚੁੱਕੇ ਨੇ ਔਰ ਭਾਰਤ ਦੇ ਵਿੱਚ ਕੋਰੋਨਾ ਦੇ ਚਾਰ ਨਵੇਂ ਵੇਰੀਐਂਟ ਪਾਏ ਗਏ ਨੇ। ਇਹ ਦਾਅਵਾ ਜਿਹੜਾ ਇਹ ਡਾਕਟਰ ਸਾਹਿਬਾਨ ਵੱਲੋਂ ਕੀਤਾ ਜਾ ਰਿਹਾ ਹੈ। L F point seven X F G, J N point one ਅਤੇ N B point one point eight point one series ਦੇ ਇਹ ਨਵੇਂ ਵੇਰੀਐਂਟ ਨੇ ਜਿਹੜੇ ਇਹ ਭਾਰਤ ਵਿੱਚ ਪਾਏ ਜਾ ਰਹੇ ਨੇ। ਭਾਰਤ ਵਿੱਚ ਜ਼ਿਆਦਾ J N point one virus ਦੇ ਕੇਸ ਨੇ ਜਿਹੜੇ ਉਹ ਦੇਖਣ ਨੂੰ ਮਿਲ ਰਹੇ ਨੇ। ਕੋਰੋਨਾ ਤੋਂ ਡਰਨ ਦੀ ਲੋੜ ਨਹੀਂ ਹੈ, ਧਿਆਨ ਰੱਖੋ। ਸਿਹਤ ਮੰਤਰਾਲੇ ਵੱਲੋਂ ਸਮੇਂ-ਸਮੇਂ ਤੇ ਗਾਈਡਲਾਈਨਸ ਨੇ ਜਿਹੜੀਆਂ ਉਹ ਜਾਰੀ ਕੀਤੀਆਂ ਜਾ ਰਹੀਆਂ ਨੇ। ਛੱਬੀ ਮਈ ਸਵੇਰੇ ਅੱਠ ਵਜੇ ਤੱਕ ਸਿਹਤ ਮੰਤਰਾਲੇ ਨੇ ਕੋਰੋਨਾ ਦੇ ਇੱਕ ਹਜ਼ਾਰ ਦਸ ਐਕਟਿਵ ਮਾਮਲਿਆਂ ਦੀ ਜਾਣਕਾਰੀ ਦਿੱਤੀ ਸੀ। ਹੁਣ ਤੁਹਾਡੇ ਸਾਹਮਣੇ ਇੱਕ ਮੈਪ ਰੱਖਣ ਜਾ ਰਹੇ ਹਾਂ। ਉਸ ਮੈਪ ਦੇ ਜ਼ਰੀਏ ਤੁਹਾਨੂੰ ਬਿਹਤਰ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿੰਨੇ ਕਿੰਨੇ ਕੇਸਿਸ ਕਿੱਥੇ ਕਿੱਥੇ ਆ ਚੁੱਕੇ ਨੇ ਹੁਣ ਤੱਕ ਔਰ ਕਿਹੜਾ ਸੂਬਾ ਜਿਹੜਾ ਇਸ ਵਕਤ ਸਭ ਤੋਂ ਵੱਧ ਕੋਰੋਨਾ ਦੇ ਮਰੀਜ਼ ਕਿਹੜੇ ਸੂਬੇ ਦੇ ਵਿੱਚ ਆਏ ਨੇ ਔਰ ਚੰਡੀਗੜ੍ਹ ਦੇ ਵਿੱਚ ਇੱਕ ਮੌਤ ਵੀ ਹੋ ਚੁੱਕੀ ਹੈ ਕੋਰੋਨਾ ਕਰਕੇ। ਇਸ ਕਰਕੇ ਪੰਜਾਬ ਦੇ ਲੋਕਾਂ ਦੇ ਵਿੱਚ ਵੀ ਜਿਹੜੀ ਹੈ ਉਹ ਫਿਕਰ ਪਾਈ ਜਾ ਰਹੀ ਹੈ। ਉਹ ਫਿਕਰ ਜਿਹੜੀ ਹੈ ਉਹ ਵਾਕਈ ਬਣਦੀ ਵੀ ਹੈ, ਪਰ ਉਹ ਫਿਕਰ ਨੂੰ ਦੂਰ ਕਰਨਾ ਵੀ ਸਾਡੀ ਜ਼ਿੰਮੇਵਾਰੀ ਹੈ। ਕਈ ਲੋਕੀ ਸ਼ਾਇਦ ਇਹ ਹੋ ਸਕਦਾ ਕਿ ਜਦੋਂ ਕੋਈ ਵੀ ਚੀਜ਼ ਇੱਕ ਹਾਈਪ ਤੇ ਚਲੀ ਜਾਂਦੀ ਹੋਵੇ ਤਾਂ ਉਸ ਦਾ ਡਰ ਖਤਮ ਹੋ ਜਾਂਦਾ, ਲੋਕਾਂ ਨੂੰ ਲੱਗਣ ਲੱਗ ਜਾਂਦਾ ਕਿ ਯਾਰ ਕੁਝ ਵੀ ਨਹੀਂ ਹੈ, ਸਿਰਫ ਵਹਿਮ ਹੈ, ਇਹ ਮੀਡੀਆ ਵੱਲੋਂ ਫੈਲਾਈ ਗਈ ਹਾਈਪ ਹੈ। ਕਈ ਵਾਰੀ ਇਹ ਲੱਗਣਾ ਸ਼ੁਰੂ ਹੋ ਜਾਂਦਾ। ਇਸ ਕਰਕੇ ਤੁਹਾਡੇ ਸਾਹਮਣੇ ਇਹ ਚੀਜ਼ਾਂ ਰੱਖਣੀਆਂ ਬੇਹੱਦ ਜ਼ਰੂਰੀ ਨੇ। ਐਕਟਿਵ ਕੇਸਿਸ ਜਿਹੜੇ ਕੋਰੋਨਾ ਦੇ ਨੇ ਉਹ ਕਿਹੜੇ-ਕਿਹੜੇ ਨੇ ਇੰਡੀਆ ਦੇ ਵਿੱਚ, ਉਹ ਤੁਹਾਨੂੰ ਦੱਸਦੇ ਹਾਂ ਔਰ ਕਿੰਨੇ ਕੇਸਿਸ ਨੇ ਐਕਟਿਵ ਇਹ ਵੀ ਤੁਹਾਨੂੰ ਦੱਸਣਾ ਲਾਜ਼ਮੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਮੈਪ ਤੁਸੀਂ ਦੇਖ ਰਹੇ ਹੋ ਪੰਜਾਬ ਦੇ ਵਿੱਚ ਇੱਕ, ਹਰਿਆਣਾ ਦੇ ਵਿੱਚ ਤੇਰਾਂ, ਦਿੱਲੀ ਦੇ ਵਿੱਚ ਇੱਕ ਸੌ ਚਾਰ, ਅਰੁਣਾਚਲ ਪ੍ਰਦੇਸ਼ ਦੋ, ਬਿਹਾਰ ਛੇ, ਵੈਸਟ ਬੰਗਾਲ ਗਿਆਰਾਂ, ਛੱਤੀਸਗੜ੍ਹ ਤਿੰਨ, ਤੇਲੰਗਾਨਾ ਇੱਕ, ਆਂਧਰਾ ਪ੍ਰਦੇਸ਼ ਚਾਰ, ਤਮਿਲਨਾਡੂ ਉਣੱਤਰ, ਕੇਰਲਾ ਚਾਰ ਸੌ ਤੀਹ, ਕਰਨਾਟਕਾ ਸੌ, ਮਹਾਰਾਸ਼ਟਰ ਤਿੰਨ ਸੌ ਪੱਚੀ, ਗੋਆ ਇੱਕ, ਗੁਜਰਾਤ ਚਾਰ, ਹਰਿਆਣਾ ਦੇ ਵਿੱਚ ਤਿੰਨ ਕੇਸਿਸ ਨੇ। ਇਹ ਹੈਲਥ ਮਿਨਿਸਟਰੀ ਵੱਲੋਂ ਜਾਰੀ ਕੀਤੀ ਗਈ ਇਨਫੋਰਮੇਸ਼ਨ ਹੈ। ਇੱਕ ਹਜ਼ਾਰ ਦਸ ਐਕਟਿਵ ਕੇਸਿਸ ਨੇ ਸਵੇਰੇ ਅੱਠ ਵਜੇ, ਛੱਬੀ ਮਈ ਸਵੇਰੇ ਅੱਠ ਵਜੇ ਤੱਕ ਇਹ ਜਿਹੜੇ ਕੇਸਿਸ ਨੇ ਆਏ ਨੇ। ਟੋਟਲ ਬਾਰਾਂ ਸੌ ਕੇਸਿਸ ਨੇ ਤੇ ਬਾਰਾਂ ਜਿਹੜੀਆਂ ਡੈਥਸ ਨੇ ਉਹ ਹੁਣ ਤੱਕ ਕਨਫਰਮ ਹੋ ਚੁੱਕੀਆਂ ਨੇ। ਹੂੰ ਸੋ ਇੱਕ ਵਾਰ ਫਿਰ ਤੋਂ ਤੁਹਾਨੂੰ ਯਾਦ ਕਰਾ ਦਈਏ, ਵੈਸੇ ਤਾਂ ਸਾਰਿਆਂ ਨੂੰ ਯਾਦ ਹੀ ਹੋਣਾ ਕਿ ਕੀ ਲੱਛਣ ਨੇ, ਸਿੰਪਟਮਸ ਕੀ ਹੁੰਦੇ ਨੇ ਜੇਕਰ ਇਹ ਬਿਮਾਰੀ ਪਾਈ ਜਾਂਦੀ ਹੈ, ਜੇਕਰ ਇਹ ਬਿਮਾਰੀ ਬਾਰੇ ਪਤਾ ਲੱਗਦਾ ਤਾਂ ਕੀ ਕੀ ਲੱਛਣ ਨੇ ਉਹ ਤੁਹਾਡੇ ਸਾਹਮਣੇ ਰੱਖਣਾ। ਜ਼ਿਆਦਾ ਦਿਨ ਤੱਕ ਬੁਖਾਰ ਰਹਿਣਾ ਕੋਰੋਨਾ ਦਾ ਸਭ ਤੋਂ ਵੱਡਾ ਲੱਛਣ ਹੈ। ਵੈਸੇ ਤਾਂ ਬੁਖਾਰ ਅੱਜਕੱਲ੍ਹ ਵਾਇਰਲ ਵੀ ਚੱਲ ਰਿਹਾ, ਸੋ ਇਹ ਫਰਕ ਦੇਖ ਪਾਉਣਾ ਬੜਾ ਮੁਸ਼ਕਲ ਹੋ ਜਾਂਦਾ। ਗਲੇ ਦੇ ਵਿੱਚ ਦਰਦ ਰਹਿਣਾ, ਸਵਾਦ ਜਾਂ ਸੁਗੰਧ ਦਾ ਚਲੇ ਜਾਣਾ, ਇਹ ਕੋਰੋਨਾ ਦੇ ਉਹੀ ਲੱਛਣ ਨੇ ਜਿਹੜੇ ਲਗਭਗ ਪਹਿਲਾਂ ਸੀ। ਲੂਜ਼ ਮੋਸ਼ਨ ਹੋਣਾ, ਪੇਟ ਦੇ ਵਿੱਚ ਦਰਦ ਰਹਿਣਾ, ਸਿਰ ਦੇ ਵਿੱਚ ਦਰਦ ਰਹਿਣਾ, ਇਸ ਤੋਂ ਇਲਾਵਾ ਸੀਨੇ ਦੇ ਵਿੱਚ ਦਰਦ ਰਹਿਣਾ, ਸਾਹ ਫੁੱਲਣਾ, ਕਿਉਂਕਿ ਲੰਗਸ ਤੇ ਇਹ ਬਹੁਤ ਜ਼ਿਆਦਾ ਅਸਰ ਪਾਉਂਦਾ ਹੈ ਇਹ ਵੇਰੀਐਂਟ ਹੈ ਜਿਹੜਾ। ਇਸ ਤੋਂ ਇਲਾਵਾ ਜੇ ਬਾਕੀ ਚੀਜ਼ਾਂ ਦੀ ਗੱਲ ਕੀਤੀ ਜਾਵੇ ਤਾਂ ਕੋਵਿਡ ਉੱਨੀ ਟੀਕਿਆਂ ਨਾਲ ਅਪ ਟੂ ਡੇਟ ਰਹੋ। ਕੋਵਿਡ ਤੋਂ ਕਿਵੇਂ ਬਚਿਆ ਜਾਵੇ ਜਾਂ ਬਚਾਅ ਕਿਵੇਂ ਰਵੇ, ਅਪਡੇਟ ਰਹਿਣਾ ਸਭ ਤੋਂ ਵੱਡਾ ਬਚਾਅ ਹੈ। ਮਾਸਕ ਪਾ ਕੇ ਹੀ ਘਰੋਂ ਬਾਹਰ ਨਿਕਲਿਆ ਜਾਵੇ। ਹਾਲੇ ਤੱਕ ਕਿਸੇ ਤਰ੍ਹਾਂ ਦੀ ਕੋਈ ਗਾਈਡਲਾਈਨ ਆਫੀਸ਼ੀਅਲ ਤੌਰ ਤੇ ਨਹੀਂ ਆਈ, ਪਰ ਤੁਸੀਂ ਆਪਣਾ ਜੇ ਬਚਾਅ ਕਰਨਾ ਚਾਹੁੰਦੇ ਹੋ ਤਾਂ ਇਹ ਕਰ ਸਕਦੇ ਹੋ। ਹੱਥਾਂ ਨੂੰ ਸਾਬਣ ਤੇ ਗਰਮ ਪਾਣੀ ਨਾਲ ਜਾਂ ਹੈਂਡ ਸੈਨੀਟਾਈਜੇਸ਼ਨ ਦੇ ਨਾਲ ਚੰਗੀ ਤਰ੍ਹਾਂ ਧੋਵੋ। ਔਰ ਇਸ ਤੋਂ ਇਲਾਵਾ ਗਲੇ ਦੇ ਵਿੱਚ ਖਰਾਸ਼ ਜਾਂ ਖੰਘ ਤੋਂ ਰਾਹਤ ਲਈ ਗਰਮ ਜਾਂ ਭਾਫ ਵਾਲਾ ਸ਼ਾਵਰ ਲਓ ਜਾਂ ਸਟੀਮ ਵੀ ਤੁਸੀਂ ਲੈ ਸਕਦੇ ਹੋ। ਹੱਥਾਂ ਤੇ ਉਂਗਲਾਂ ਨੂੰ ਆਪਣੀਆਂ ਅੱਖਾਂ, ਨੱਕ ਅਤੇ ਮੂੰਹ ਤੋਂ ਦੂਰ ਰੱਖੋ। ਕਈ ਵਾਰੀ ਸਾਡੇ ਹੱਥ ਸਾਨੂੰ ਪਤਾ ਵੀ ਨਹੀਂ ਹੁੰਦਾ ਕਿੱਥੇ ਕਿੱਥੇ ਲੱਗ ਜਾਂਦੇ ਨੇ, ਉਹੀ ਹੱਥ ਜਦੋਂ ਮੂੰਹ ਤੇ ਲੱਗਦੇ ਨੇ ਤਾਂ ਜ਼ਿਆਦਾ ਚਾਂਸਸ ਰਹਿੰਦੇ ਨੇ। ਖੰਘ ਜਾਂ ਛਿੱਕ ਮਾਰਨ ਵੇਲੇ ਆਪਣੇ ਮੂੰਹ ਨੂੰ ਢੱਕ ਕੇ ਰੱਖੋ, ਇਹ ਵੀ ਵਾਰ-ਵਾਰ ਕਿਹਾ ਜਾਂਦਾ ਜੋ ਪਹਿਲਾਂ ਹੀ ਕੀਤਾ ਜਾਂਦਾ ਸੀ। ਜਿਹੜੇ ਸੰਕਰਮਿਤ ਲੋਕ ਨੇ ਉਹਨਾਂ ਨਾਲ ਸੰਪਰਕ ਬਣਾਉਣ ਤੋਂ ਬਚੋ, ਕਿਉਂਕਿ ਇਹ ਇੱਕ ਤਰ੍ਹਾਂ ਦੇ ਨਾਲ ਲਾਗ ਦੀ ਬਿਮਾਰੀ ਹੈ, ਇੱਕ ਤੋਂ ਦੂਜੇ ਨਾਲ ਬੜੀ ਛੇਤੀ ਫੈਲਦੀ ਹੈ। ਮੋਬਾਈਲ ਫੋਨ ਵਰਗੇ ਯੰਤਰਾਂ ਨੂੰ ਸਾਫ਼ ਹਮੇਸ਼ਾ ਰੱਖੋ, ਕਿਉਂਕਿ ਉਹ ਮੋਬਾਈਲ ਕਦੇ ਤੁਸੀਂ ਕਿਸ ਥਾਂ ਤੇ ਰੱਖ ਦਿੰਦੇ ਹੋ, ਕਦੇ ਕਿਸੇ ਥਾਂ ਤੇ ਰੱਖ ਦਿੰਦੇ ਹੋ, ਉਸ ਨੂੰ ਸਾਫ਼ ਰੱਖਣਾ ਬੜਾ ਜ਼ਰੂਰੀ ਹੈ। ਜਾਨਵਰਾਂ ਨਾਲ ਸਿੱਧੇ ਸੰਪਰਕ ਤੋਂ ਬਚੋ, ਇਹ ਵੀ ਕੋਵਿਡ ਤੋਂ ਬਚਾਅ ਦੇ ਵਿੱਚ ਆਉਂਦਾ। ਸੇਵਨ ਕਰਨ ਤੋਂ ਪਹਿਲਾਂ ਦੁੱਧ ਨੂੰ ਚੰਗੀ ਤਰ੍ਹਾਂ ਉਬਾਲੋ, ਕੱਚਾ ਦੁੱਧ ਨਾ ਪੀਓ ਤਾਂ ਜ਼ਿਆਦਾ ਬਿਹਤਰ ਰਹੇਗਾ। ਸਮੁੰਦਰੀ ਭੋਜਨ ਤੇ ਪ੍ਰੋਸੈਸਡ ਭੋਜਨ ਖਾਣ ਤੋਂ ਬਚੋ, ਇਹ ਵੀ ਹਦਾਇਤਾਂ ਨੇ ਜਿਹੜੀਆਂ, ਇਹ ਜੋ ਜੋ ਹਦਾਇਤਾਂ ਦਿੱਤੀਆਂ ਨੇ ਇਹ ਸਿਹਤ ਮੰਤਰਾਲੇ ਵੱਲੋਂ ਦਿੱਤੀਆਂ ਹਦਾਇਤਾਂ ਨੇ। ਸਿਰਫ ਚੰਗੀ ਤਰ੍ਹਾਂ ਪਕਾਇਆ ਹੋਇਆ ਭੋਜਨ ਅਤੇ ਮਾਂਸ ਹੀ ਖਾਣਾ ਚਾਹੀਦਾ, ਇਹ ਵੀ ਕੋਵਿਡ ਤੋਂ ਕਿਵੇਂ ਬਚੀਏ ਉਸ ਦੇ ਵਿੱਚ ਆਇਆ। ਹੁਣ ਸਵਾਲ ਸਭ ਤੋਂ ਵੱਡਾ ਇਹ ਖੜਾ ਹੁੰਦਾ ਕਿ ਵਾਕਈ ਫਿਕਰ ਵਾਲੀ, ਚਿੰਤਾ ਵਾਲੀ ਗੱਲ ਹੈ ਕਿ ਨਹੀਂ ਹੈ? ਤਾਂ ਵਾਕਈ ਜਿਸ ਤਰ੍ਹਾਂ ਦੇ ਨਾਲ ਅੰਕੜਾ ਲਗਾਤਾਰ ਵੱਧ ਰਿਹਾ, ਜਿਸ ਤਰ੍ਹਾਂ ਦੇ ਨਾਲ ਡੇਟਾ ਲਗਾਤਾਰ ਵੱਧ ਰਿਹਾ, ਉਹ ਸ਼ਾਇਦ ਫਿਕਰ ਵਾਲੀ ਗੱਲ ਤਾਂ ਬਣ ਸਕਦੀ ਹੈ। ਡਾਕਟਰ ਦਲੇਰ ਸਿੰਘ ਮੁਲਤਾਨੀ ਸਾਬਕਾ ਸਿਵਲ ਸਰਜਨ ਤੇ ਸਮਾਜ ਸੇਵਕ ਨੇ ਮੇਰੇ ਨਾਲ ਜੁੜੇ ਹੋਏ ਨੇ। ਡਾਕਟਰ ਖੁਸ਼ਪ੍ਰੀਤ ਕੌਰ ਸੁਹਾਣਾ ਹਸਪੀਟਲ ਤੋਂ ਮੇਰੇ ਨਾਲ ਜੁੜੇ ਹੋਏ ਨੇ। ਬਹੁਤ ਬਹੁਤ ਸਵਾਗਤ ਹੈ ਦੋਵੇਂ ਡਾਕਟਰ ਸਾਹਿਬਾਨ ਦਾ। ਡਾਕਟਰ ਦਲੇਰ ਮੁਲਤਾਨੀ ਹੋਰਾਂ ਤੋਂ ਸ਼ੁਰੂਆਤ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਬਹੁਤੇ ਲੋਕ ਨਾ ਹੁਣ ਜ਼ਿਆਦਾ ਸੀਰੀਅਸ ਲੈ ਨਹੀਂ ਰਹੇ। ਮੈਂ ਜਿਸ ਤਰ੍ਹਾਂ ਪਹਿਲਾਂ ਕਿਹਾ ਕਿ ਪਹਿਲਾਂ ਹਾਈਪ ਬਹੁਤ ਸੀ, ਉਦੋਂ ਵੀ ਲੋਕ ਕਹਿੰਦੇ ਸੀ ਕਿ ਨਹੀਂ ਕੋਰੋਨਾ ਕੁਛ ਨਹੀਂ ਹੈ, ਕੋਰੋਨਾ ਕੁਛ ਨਹੀਂ ਹੈ। ਹੁਣ ਤਾਂ ਬਿਲਕੁਲ ਹੀ ਯਕੀਨ ਕਰਨਾ ਛੱਡਿਆ ਹੋਇਆ ਕਿ ਨਹੀਂ ਯਾਰ ਕੁਛ ਵੀ ਨਹੀਂ ਹੈ, ਇਹ ਤਾਂ ਚੱਲਦਾ ਹੀ ਰਹਿੰਦਾ।
ਹਰਪ੍ਰੀਤ ਜੀ, ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਤੁਹਾਨੂੰ ਔਰ ਬਾਕੀ ਸਾਰੇ ਸੁਣਨ ਵਾਲੇ ਦੋਸਤਾਂ ਮਿੱਤਰਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ ਜੀ ਸਰ।
ਜਿਸ ਤਰ੍ਹਾਂ ਤੁਸੀਂ ਆਪਣੀ ਇੰਟਰੋਡਕਸ਼ਨ ਦੇ ਵਿੱਚ ਕਾਫੀ ਕੁਝ ਦੱਸ ਦਿੱਤਾ ਹੈ, ਵੈਸੇ ਤਾਂ ਮੈਨੂੰ ਲੱਗਦਾ ਹੈ ਕਿ ਸ਼ਾਇਦ ਡਾਕਟਰ ਦੇ ਦੱਸਣ ਵਾਲਾ ਤਾਂ ਤੁਸੀਂ ਕੁਝ ਛੱਡਿਆ ਵੀ ਨਹੀਂ, ਪਰ ਜਿਹੜਾ ਤੁਹਾਡਾ ਸਵਾਲ ਹੈ ਕਿ ਬੇਸਿਕਲੀ ਕਿ ਇਹ ਕੋਰੋਨਾ ਜਿਹੜਾ ਹੈ ਇਹਦੇ ਤੋਂ ਲੋਕ ਡਰਨ ਜਾਂ ਨਾ ਡਰਨ, ਮੈਂ ਸਭ ਤੋਂ ਪਹਿਲਾਂ ਇੱਕ ਵਰਡ ਯੂਜ਼ ਕਰ ਲਵਾਂ ਕਿ ਕੋਰੋਨਾ ਤੋਂ ਡਰਨ ਦੀ ਜ਼ਰੂਰਤ ਨਹੀਂ।
ਹੂੰ ਹੂੰ ਹੂੰ
ਉਸ ਟਾਈਮ ਤੇ ਵੀ ਇਹ ਬਾਰ-ਬਾਰ ਮੇਰੇ ਵੱਲੋਂ ਰਿਪੀਟਡਲੀ ਇਹ ਵਰਡ ਕਹੇ ਗਏ ਸੀ ਕਿ ਕੋਰੋਨਾ ਤੋਂ ਡਰਨ ਦੀ ਜ਼ਰੂਰਤ ਨਹੀਂ, ਸਾਵਧਾਨ ਰਹਿਣ ਦੀ ਜ਼ਰੂਰਤ ਹੈ।
ਹੂੰ ਜੀ
ਅੱਜ ਜਿਹੜੀ ਸਿਚੁਏਸ਼ਨ ਹੁਣ ਹੈਗੀ ਹੈ, ਇਹ ਕੰਪੈਰੀਟਿਵਲੀ ਬਹੁਤ ਹੀ ਮਾਈਲਡ ਸਿਚੁਏਸ਼ਨ ਹੈ ਔਰ ਜੇ ਆਪਾਂ ਇੰਡੀਆ ਦੇ ਨਕਸ਼ੇ ਦੇ ਉੱਤੇ ਵੀ ਆਪਾਂ ਦੇਖੀਏ ਤੇ ਸਿਰਫ ਕੇਰਲਾ ਔਰ ਤੁਹਾਡੇ ਮਹਾਰਾਸ਼ਟਰ ਨੂੰ ਛੱਡ ਕੇ ਬਾਕੀ ਕੰਪੈਰੀਟਿਵਲੀ ਜਿਹੜੇ ਉਹ ਉਹ ਹਾਂ ਟੂ ਟੂ ਡਿਜਿਟ ਤੋਂ ਘੱਟ ਹੀ ਨੰਬਰ ਜਿਹੜੇ ਹੈਗੇ ਉਹ ਨਜ਼ਰ ਆ ਰਹੇ ਆ ਇਸ ਵਕਤ।
ਹੂੰ ਮਹਾਰਾਸ਼ਟਰ, ਬਿਲਕੁਲ, ਹੂੰ
ਔਰ ਇਸੇ ਤਰ੍ਹਾਂ ਜੇ ਤੁਸੀਂ ਵਰਲਡ ਦੇ ਵਿੱਚ ਵੀ ਦੇਖੋਗੇ ਤੇ ਵਰਲਡ ਦੇ ਵਿੱਚ ਵੀ ਬਹੁਤ ਸਾਰੇ ਕੰਟਰੀਜ਼ ਦੇ ਵਿੱਚ ਜੇ ਤੁਸੀਂ ਉਸ ਦਾ ਮੈਪ ਤੁਹਾਡੇ ਕੋਲ ਹੋਵੇ ਤਾਂ ਜੇ ਲੋਕਾਂ ਨੂੰ ਦਿਖਾਉਣਾ ਚਾਹੋ ਤਾਂ ਉਹਦੇ 'ਚ ਵੀ ਬਹੁਤ ਸਾਰੇ ਜਿਹੜੇ ਹੈਗੇ ਆ ਉਹ ਬਹੁਤ ਵੱਡਾ ਨੰਬਰ ਨਹੀਂ ਹੈ।
ਜੀ ਜੀ
ਤੀਸਰਾ ਇਹ ਹੁੰਦਾ ਹੈ ਕਿ ਜਦੋਂ ਅਸੀਂ ਇਸ ਨੂੰ ਇੱਕ ਨੈਸ਼ਨਲ, ਚਾਹੇ ਇਸ ਨੂੰ ਅਸੀਂ ਐਪੀਡੈਮਿਕ ਪੈਂਡੈਮਿਕ ਦੀ ਗੱਲ ਜਦੋਂ ਆਪਾਂ ਕਰਨੀ ਹੈ ਤਾਂ ਉਹਦੀਆਂ ਇੰਸਟਰਕਸ਼ਨਸ ਜਿਹੜੀਆਂ ਨੇ ਉਹ ਡਬਲਯੂ ਐਚ ਓ ਵੱਲੋਂ ਇਸ਼ੂ ਹੁੰਦੀਆਂ ਨੇ।
ਜੀ।
ਡਬਲਯੂ ਐਚ ਓ ਵੱਲੋਂ ਇਸ ਟਾਈਮ ਦੇ ਉੱਤੇ ਕੋਈ ਵੀ ਇਸ ਤਰ੍ਹਾਂ ਦੀਆਂ ਇੰਸਟਰਕਸ਼ਨਸ ਨਹੀਂ ਹੈ, ਕਿਉਂਕਿ ਇਹ ਜਿਹੜੀ ਵਾਇਰਸ ਹੁਣ ਹੈਗੀ ਹੈ ਇਹ coronavirus ਮਾਈਲਡ ਵਾਇਰਸ ਹੈ ਔਰ ਇਹ ਜਿਹੜੇ ਵਰਡਸ ਆ ਰਹੇ ਨੇ ਸਬ ਵੇਰੀਐਂਟ ਜਿਹੜਾ ਹੈਗਾ, ਜਿਸ ਤਰ੍ਹਾਂ ਤੁਸੀਂ ਵੀ ਐਨ ਬੀ ਇੱਕ ਪੁਆਇੰਟ ਅੱਠ ਪੁਆਇੰਟ ਇੱਕ ਔਰ ਜੇ ਐਨ ਵਨ ਔਰ ਐਲ ਐਫ ਸੱਤ, ਇਸ ਤਰ੍ਹਾਂ ਦੇ ਵੇਰੀਐਂਟਸ ਜਿਹੜੇ ਹੈਗੇ ਆ ਇਹ ਵੱਖਰੇ ਵੱਖਰੇ ਕਿਸਮ ਦੇ ਇਹ ਆਉਂਦੇ ਰਹਿਣੇ ਆ।
ਹੂੰ ਹੂੰ
ਮੈਂ ਇੱਕ ਗੱਲ ਹੋਰ ਨਾਲ ਕਹਿ ਦਵਾਂ ਕਿ ਕੋਰੋਨਾ ਜਿਹੜਾ ਹੈਗਾ ਇਹ ਜਦੋਂ ਦੀ ਦੁਨੀਆ ਬਣੀ ਹੋਈ ਹੈ ਜਾਂ ਵਾਇਰਸਸ ਉਦੋਂ ਦੀਆਂ ਬਣੀਆਂ ਹੋਈਆਂ ਨੇ ਤੇ ਇਹ ਵੱਖਰੇ ਵੱਖਰੇ ਫਾਰਮ ਦੇ ਵਿੱਚ ਇਹ ਐਗਜ਼ਿਸਟ ਕਰਦੀਆਂ ਹੀ ਰਹਿਣੀਆਂ ਨੇ।
ਜੀ ਹੂੰ ਹੂੰ ਨਹੀਂ ਡਾਕਟਰ ਸਾਹਿਬ, ਡਾਕਟਰ ਸਾਹਿਬ ਇੱਕ ਛੋਟਾ ਜਿਹਾ ਨਾ ਲੋਕਾਂ ਦੇ ਮਨ ਦੇ ਵਿੱਚ ਜਿਹੜਾ ਤੋਖਲਾ ਹੈ, ਜਿਹੜਾ ਸਵਾਲ ਹੈ, ਉਹ ਇਹ ਹੈ ਕਿ ਜਿਹੜਾ ਪਹਿਲਾਂ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਵੀ ਵੇਵ ਆਈ ਸੀ, ਉਹ ਵੀ ਇਦਾਂ ਹੀ ਸ਼ੁਰੂਆਤ ਹੋਈ ਸੀ, ਇੱਕ ਕੇਸ, ਦੋ ਕੇਸ, ਚਾਰ ਕੇਸ, ਤੇ ਉਹ ਕਿਸ ਪੀਕ ਤੱਕ ਚਲੀ ਗਈ ਸੀ, ਗਿਣਤੀ ਅਸੀਂ ਕਰਨੀ ਭੁੱਲ ਗਏ ਸੀਗੇ।
ਲੇਕਿਨ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਹਾਂਜੀ, ਨਹੀਂ ਨਹੀਂ ਨਹੀਂ
ਸ਼ੁਰੂਆਤ ਉਹਦੀ ਵੀ ਇਦਾਂ ਹੀ ਹੋਈ ਸੀ। ਕਿ ਇਹਦੀ ਸ਼ੁਰੂਆਤ ਵੀ ਆਪਾਂ ਮੰਨ ਸਕਦੇ ਹਾਂ ਕਿ ਇਹ ਇਦਾਂ ਹੀ ਸ਼ੁਰੂਆਤ ਹੋ ਰਹੀ ਹੈ, ਜਾਂ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਹੁਣ ਕੋਰੋਨਾ ਤੁਹਾਡਾ ਪਾਰਟ ਆਫ ਅ ਲਾਈਫ ਰਹੇਗਾ?
ਨਾ ਨਹੀਂ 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 ਹਾਂਜੀ, ਬਿਲਕੁਲ ਪਾਰਟ ਆਫ ਲਾਈਫ ਰਹੇਗਾ। ਜਿਹੜੀ ਲਾਸਟ ਜਿਹੜੀ ਹੈਗੀ ਆ ਕੋਵਿਡ ਉੱਨੀ ਦੀ ਜਦੋਂ ਅਸੀਂ ਗੱਲ ਕੀਤੀ ਸੀ, ਉਹ ਇੱਕ ਨਵਾਂ ਵੇਰੀਐਂਟ ਆਇਆ ਸੀਗਾ ਜਿਹਦੇ ਬਾਰੇ ਬਿਲਕੁਲ ਹੀ ਕਿਸੇ ਨੂੰ ਕੁਝ ਨਹੀਂ ਸੀ ਪਤਾ।
ਜੀ
ਹੁਣ ਤਾਂ ਪਿਛਲੇ ਪੰਜ ਸਾਲਾਂ ਦੇ ਵਿੱਚ ਕਰੋਨਾ ਵੇਰੀਐਂਟ, ਕਰੋਨਾ ਦੇ ਬਾਰੇ ਚ, ਜਿਹਨੂੰ ਕੋਵਿਡ ਉੱਨੀ ਆਪਾਂ ਕਹਿ ਕੇ ਚੱਲੇ ਸੀ, ਉਹਦੇ ਬਾਰੇ ਚ ਬਹੁਤ ਸਾਰੀਆਂ ਗੱਲਾਂ ਪਤਾ ਹੈਗੀਆਂ ਨੇ।
ਜੀ
ਇਹ ਜਿਹੜੇ ਮਿਊਟੇਸ਼ਨਸ ਆਪਾਂ ਕਹਿ ਦਈਏ, ਜਿਵੇਂ ਵਾਇਰਸ ਕਹਿੰਦੇ ਆ ਵੀ ਉਹ ਬਾਰ-ਬਾਰ ਆਪਣਾ ਰੂਪ ਬਦਲਦੀ ਹੈ, ਉਸ ਨੂੰ ਅਸੀਂ ਵੇਰੀਐਂਟ ਕਹਿ ਦਿੰਦੇ ਆ।
ਹੂੰ ਹੂੰ
ਔਰ ਇਹ ਵੇਰੀਐਂਟ ਜਿਹੜੇ ਨੇ, ਇਹ ਪਿਛਲੇ ਇਹ ਅੱਜ ਪਹਿਲੀ ਵਾਰੀ ਨਹੀਂ ਆਏ। ਜੇ ਤੁਹਾਨੂੰ ਯਾਦ ਹੋਵੇ ਤੇ ਤਿੰਨ ਚਾਰ ਮਹੀਨੇ ਪਹਿਲਾਂ ਇੱਕ ਐਚ ਐਮ ਵੀ ਵਨ ਆਇਆ ਸੀਗਾ।
ਹਾਂਜੀ ਹਾਂ, ਬਿਲਕੁਲ।
ਉਸ ਤੋਂ ਪਹਿਲਾਂ ਵੀ ਇੱਕ ਦੋ ਹਜ਼ਾਰ ਤੇਈ ਚ ਕਾਫੀ ਜ਼ਿਆਦਾ ਦੋ ਕਾਫੀ ਸਾਰਾ ਰੌਲਾ ਪੈ ਗਿਆ ਸੀਗਾ ਔਰ ਫਿਰ ਉਹ ਦੋ ਤਿੰਨ ਦਿਨਾਂ ਬਾਅਦ ਫਿਰ ਸਾਰਾ ਕੁਝ ਸਾਰੇ ਦਾ ਸਾਰਾ ਚੁੱਪ ਹੋ ਗਿਆ ਸੀਗਾ। ਆ ਜਿਹੜਾ ਲਾਸਟ ਆਇਆ ਸੀ ਦੋ ਕੁ ਮਹੀਨੇ ਪਹਿਲਾਂ, ਉਹ ਤਾਂ ਇੱਕ ਦਿਨ 'ਚ ਹੀ ਖਤਮ ਹੋ ਗਿਆ ਸੀ।
ਹੂੰ
ਮੇਰਾ ਅਸਲ 'ਚ ਕਹਿਣ ਦਾ ਮਤਲਬ ਹੈਗਾ ਕਿ ਮੈਂ ਬਾਰ-ਬਾਰ ਇੱਕ ਵਰਡ ਕਹਿ ਰਿਹਾ, ਮੈਂ ਉਹ ਕਹਿਣ ਤੋਂ ਮੈਨੂੰ ਕੋਈ ਹੈਜ਼ੀਟੇਸ਼ਨ ਨਹੀਂ ਹੈ ਕਿ ਹਰਪ੍ਰੀਤ ਜੀ, ਗੱਲ ਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਪਿਛਲੀ ਕਰੋਨਾ ਜਦੋਂ ਉੱਨੀ ਵਾਲੀ ਜਾਂ ਦੋ ਹਜ਼ਾਰ ਵੀਹ ਚ ਜਦੋਂ ਆਇਆ ਸੀ, ਉਦੋਂ ਜਿਹੜਾ ਸਭ ਤੋਂ ਵੱਡਾ ਖਤਰਾ ਪੈਦਾ ਕੀਤਾ ਸੀਗਾ ਉਹ ਸੀਗੇ ਸਿਆਸਤਦਾਨ ਔਰ ਸੋਸ਼ਲ ਮੀਡੀਆ, ਜਿੰਨੇ ਕਿ ਇੰਨਾ ਕੁ ਲੋਕਾਂ ਦੇ ਵਿੱਚ ਡਰ ਜਿਹੜਾ ਹੈਗਾ ਉਹ ਪਾਤਾ ਸੀਗਾ, ਪਤਾ ਨਹੀਂ ਕਿੱਥੋਂ ਕਿੱਥੋਂ ਚੱਕ ਕੇ ਤੇ ਪੋਸਟਾਂ ਜਿਹੜੀਆਂ ਹੈਗੀਆਂ ਲੈ ਕੇ ਆਉਂਦੇ ਆ।
ਹੂੰ ਜੀ ਬਿਲਕੁਲ। ਹੂੰ
ਤੁਸੀਂ ਦੇਖੋ, ਲੇਟੈਸਟ ਹੁਣ ਇੱਕ ਬਹੁਤ ਵੱਡੀ ਪੋਸਟ ਜਿਹੜੀ ਹੈਗੀ ਹੈ ਇਹ ਪਾ ਕੇ ਕਿ ਕਰੋਨਾ ਨਹੀਂ ਸੀਗਾ, ਸਿੰਗਾਪੁਰ ਦੇ ਵਿੱਚ ਕੇਸ ਆਇਆ, ਉਹਦਾ ਪੋਸਟਮਾਰਟਮ ਕੀਤਾ, ਉਹ ਬੈਕਟੀਰੀਆ ਸੀਗਾ, ਉਹਦੇ ਵਾਸਤੇ ਆਹ ਵਰਤਿਆ, ਉਹਦੇ ਵਾਸਤੇ ਆਹ ਵਰਤਿਆ, ਜਦੋਂ ਕਿ ਇਹ ਬਿਲਕੁਲ ਫੇਕ ਨਿਊਜ਼ ਹੈਗੀ ਹੈ ਔਰ ਚਾਰ ਸਾਲ ਪੁਰਾਣੀ ਨਿਊਜ਼ ਹੈ। ਔਰ ਮੈਨੂੰ ਪਤਾ ਹੈ ਕਿ ਮੇਰੇ ਕੋਲ ਕਿੰਨੀ ਵਾਰੀ ਆ ਚੁੱਕੀ ਹੈ, ਡਾਕਟਰ ਸਾਹਿਬ ਇਹਦੇ ਬਾਰੇ ਦੱਸੋ ਜੀ, ਡਾਕਟਰ ਸਾਹਿਬ ਇਹਦੇ ਬਾਰੇ ਦੱਸੋ ਜੀ।
ਹੂੰ ਬਿਲਕੁਲ ਠੀਕ ਹੈ।
ਸੋ ਸਭ ਤੋਂ ਪਹਿਲਾਂ ਕਰੋਨਾ ਤੋਂ ਤਾਂ ਤੁਸੀਂ ਭਾਵੇਂ ਕਰੋਨਾ ਤੋਂ ਸਾਵਧਾਨ ਰਹੋ ਜਾਂ ਨਾ ਰਹੋ, ਇਹ ਤਾਂ ਮੈਂ ਇੱਕ ਮਿੰਟ ਇੱਕ ਮਿੰਟ ਮੈਂ ਮੈਂ ਇੱਕ ਗੱਲ ਮੈਨੂੰ ਮੈਂ
ਹਾਂ, ਮੈਂ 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 ਇਸੇ ਕਰਕੇ ਇਸੇ ਕਰਕੇ ਡਾਕਟਰ ਸਾਹਿਬ ਇਹ ਸ਼ੋਅ ਅੱਜ ਇਸੇ ਕਰਕੇ ਲੈ ਕੇ ਆਇਆ ਕਿ ਲੋਕਾਂ ਦੇ ਮਨ ਦੇ ਵਿੱਚ ਜਿਹੜਾ ਡਰ ਤੇ ਅਫਵਾਹਾਂ ਉਹ ਦੂਰ ਜ਼ਰੂਰ ਕੀਤੀਆਂ ਜਾਣ। ਜੀ ਜੀ
ਮੈਂ ਇੱਕ ਮਿੰਟ ਮੈਂ ਮੈਂ ਇੱਕ ਮਿੰਟ ਸਿਰਫ ਇਹ ਤੇ ਤੁਹਾਡਾ ਲਵਾਂਗਾ ਕਿ ਮੈਂ ਇਹ ਗੱਲ ਸਾਰਿਆਂ ਦੇ ਸਾਹਮਣੇ ਕਹਿ ਰਿਹਾ ਕਿ ਤੁਸੀਂ ਕਰੋਨਾ ਤੋਂ ਡਰੋ ਜਾਂ ਨਾ ਡਰੋ, ਉਹ ਤੁਹਾਡੀ ਸਿਹਤ ਹੈਗੀ ਹੈ, ਲੇਕਿਨ ਪੋਲੀਟੀਸ਼ੀਅਨਸ ਔਰ ਸੋਸ਼ਲ ਮੀਡੀਆ ਵਿਦਵਾਨ, ਉਹਨਾਂ ਤੋਂ ਜ਼ਰੂਰ ਡਰਿਓ, ਕਿਉਂਕਿ ਉਹਨਾਂ ਨੇ ਜੋ ਪਿੱਛੇ ਹਰਾਸ ਕੀਤਾ ਸੀਗਾ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ ਕਿ ਜਿੰਨਾ ਟ੍ਰੀਟਮੈਂਟ ਇਹਨਾਂ ਨੇ ਜਿਹੜਾ ਹੈਗਾ ਉਹ ਟੀਵੀ ਟੀਵੀ ਤੇ ਸਿਖਾਉਂਦੇ ਰਹੇ, ਫਿਰ ਆ ਜਿਹੜੇ ਸੋਸ਼ਲ ਮੀਡੀਆ ਵਿਦਵਾਨ ਸੀਗੇ ਉਹ ਡਾਟਾ ਬਣਾ ਬਣਾ ਕੇ ਦਿੰਦੇ ਰਹੇ, ਦੂਸਰੇ ਵਿਦਵਾਨ ਵੀ ਦਿੰਦੇ ਰਹੇ ਡਾਟਾ ਬਣਾ ਬਣਾ ਕੇ, ਕੋਈ ਵੀ ਡਾਟਾ ਇਹਨਾਂ ਦਾ ਠੀਕ ਨਹੀਂ ਹੋਇਆ ਔਰ ਇੰਨਾ ਇੰਨਾ ਕੁ ਮਿਸਗਾਈਡ ਕਰ ਦਿੱਤਾ ਗਿਆ ਸੀਗਾ।
ਬਿਲਕੁਲ ਠੀਕ ਹੈ। ਐਗਜ਼ੈਕਟਲੀ। ਹੂੰ
ਅੱਜ ਜਿਸ ਤਰ੍ਹਾਂ ਹੁਣ ਤੁਸੀਂ ਆਪਣੇ ਆਪਣੇ ਇੰਟਰੋਡਕਸ਼ਨ ਚ ਕਿਹਾ ਕਿ ਹੱਥ ਜਿਹੜੇ ਨੇ ਧੋਣੇ ਨੇ ਸਾਬਣ ਨਾਲ, ਬਿਲਕੁਲ ਠੀਕ ਹੈ।
ਹੂੰ
ਇਹ ਮੇਰੇ ਵੱਲੋਂ ਉਦੋਂ ਪਹਿਲੀ ਵਾਰੀ ਪ੍ਰਮੋਟ ਕੀਤਾ ਗਿਆ ਸੀਗਾ ਕਿ ਹੱਥ ਸਾਬਣ ਨਾਲ ਧੋਣੇ ਹੈ।
ਹੂੰ
ਤੇ ਦੂਸਰਾ ਇਹ ਹੈਗਾ ਕਿ ਜਦੋਂ ਹੱਥ ਧੋਣੇ ਆ, ਇਹ ਮੈਂ ਤੁਹਾਨੂੰ ਦੱਸ ਦਵਾਂ ਕਿ ਅਗਰ ਹੱਥ ਧੋਣੇ ਹੋਣ ਤਾਂ ਉਹਦੀ ਇੱਕ ਵਿਧੀ ਬਣੀ ਹੋਈ ਹੈ, ਉਹਦੇ ਛੇ ਸਟੈਪ ਹੈਗੇ ਨੇ, ਮੈਂ ਤੁਹਾਡੇ ਸਾਹਮਣੇ ਸਾਰੇ ਰਿਪੀਟ ਕਰ ਦਵਾਂ ਅਗਰ ਤੁਸੀਂ ਮੈਨੂੰ ਦੇਖ ਰਹੇ ਹੋ ਤਾਂ।
ਜੀ ਹਾਂ, ਪਲੀਜ਼।
ਇਹ ਹੈਗਾ ਕਿ ਸਾਬਣ ਸਾਬਣ ਲੈ ਕੇ ਉਸ ਨੂੰ ਚੰਗੀ ਤਰ੍ਹਾਂ ਹੱਥ ਦੇ ਉੱਤੇ ਮਲਣਾ ਹੈ, ਜਦੋਂ ਉਹ ਝੱਗ ਜੇ ਬਣ ਜਾਂਦੇ ਆ ਫਿਰ ਹੱਥ ਨੂੰ ਪਿੱਛੇ ਦੋਨਾਂ ਸਾਈਡਸ ਤੇ ਇਸ ਤਰ੍ਹਾਂ ਤਿੰਨ ਤਿੰਨ ਚਾਰ ਚਾਰ ਪੰਜ ਵਾਰੀ ਘੁਮਾਉਣਾ ਹੈ।
ਜੀ। ਹੂੰ
ਫਿਰ ਉਸ ਤੋਂ ਬਾਅਦ ਆ ਉਂਗਲ ਦੇ ਉਂਗਲਾਂ ਦੇ ਵਿੱਚ ਕਰਨਾ ਹੈ, ਫਿਰ ਉਸ ਤੋਂ ਬਾਅਦ ਆ ਅੰਗੂਠੇ ਜਿਹੜੇ ਹੈਗੇ ਆ ਇਹਨਾਂ ਨੂੰ ਸਾਫ਼ ਕਰਨਾ ਹੈ, ਫਿਰ ਉਸ ਤੋਂ ਬਾਅਦ ਗੁੱਟ ਸਾਫ਼ ਕਰਨਾ ਹੈ ਤੇ ਫਿਰ ਪਾਣੀ ਥੱਲੇ ਰੱਖ ਕੇ ਉਸ ਨੂੰ ਧੋ ਲੈਣਾ ਹੈ।
ਹੂੰ ਹੂੰ
ਤੇ ਇਹ ਨਹੀਂ ਹੈਗਾ ਕਿ ਉਸ ਨੂੰ ਹਵਾ 'ਚ ਸੁਕਾਉਣਾ ਹੁੰਦਾ, ਉਹਨੂੰ ਇਦਾਂ ਨਹੀਂ ਹੈਗਾ ਕਿ ਨਾਲ ਤੌਲੀਆ ਪਿਆ ਉਸ ਨੂੰ ਫਿਰ ਦੁਬਾਰਾ ਸੁਕਾ ਲਓ।
ਹੂੰ
ਇਹ ਸਭ ਤੋਂ ਵੱਡਾ ਪੁਆਇੰਟ ਸੀਗਾ, ਕਿਉਂਕਿ ਕਿਉਂਕਿ ਉਹਦੇ 'ਚ ਹਰਪ੍ਰੀਤ ਜੀ, ਦੇਖਣ ਵਾਲੀ ਗੱਲ ਹੈ ਕਿ ਉਸ ਟਾਈਮ ਤੇ ਪੋਲੀਟੀਸ਼ੀਅਨ ਨੇ ਹੱਥ 'ਚ ਸੈਨੀਟਾਈਜ਼ਰ ਫੜਿਆ ਹੋਇਆ ਸੀ ਕਿ ਪਤਾ ਨਹੀਂ ਪਾਣੀ ਕਿ ਦੋ ਤੁਪਕੇ ਇੱਕ 'ਚ ਪਾਤੇ, ਦੋ ਤੁਪਕੇ ਇੱਕ 'ਚ ਪਾਤੇ, ਤੇ ਉਹ ਆਪਣੀਆਂ ਫੋਟੋਆਂ ਖਿਚਾਉਂਦੇ ਸੀਗੇ।
ਹਾਂ, ਫਿਰ ਤਾਂ ਗੱਲ ਉਹੀ ਹੋ ਗਈ। ਹੂੰ ਹੂੰ
ਸੋ ਇਹ ਫੋਟੋਆਂ ਜਿਹੜੀਆਂ ਹੈਗੀਆਂ ਨੇ, ਇਹਨਾਂ ਨੇ ਬਹੁਤ ਨੁਕਸਾਨ ਬਹੁਤ ਨੁਕਸਾਨ ਕੀਤਾ ਸੀਗਾ।
ਹੂੰ
ਦੂਸਰਾ, ਮੈਂ ਜਿੱਥੇ ਮੈਂ ਸਾਬਣ ਦੀ ਗੱਲ ਕੀਤੀ ਹੈ, ਸਾਬਣ ਔਰ ਪਾਣੀ ਦੀ ਗੱਲ ਕੀਤੀ ਹੈ, ਉੱਥੇ ਨਾਲ ਹੀ ਨਾਲ ਮੈਂ ਇਹ ਗੱਲ ਕਹਿ ਦੇਵਾਂ ਕਿ ਅਗਰ ਜਿਹੜੇ ਸੈਨੀਟਰ ਸੈਨੀਟਾਈਜ਼ਰਸ ਹੈਗੇ ਆ, ਉਹ ਅਲਕੋਹਲ ਵਾਲੇ ਹੈਗੇ ਆ, ਉਹਦੇ 'ਚ ਵੀ ਘੱਟ ਤੋਂ ਘੱਟ ਵੀ ਸੱਠ ਪਰਸੈਂਟ ਅਲਕੋਹਲ ਹੋਏਗੀ ਤਾਂ ਉਹ ਇਫੈਕਟਿਵ ਹੈਗੇ ਆ।
ਹੂੰ
ਪਰ ਉਸ ਨੂੰ ਵਰਤਣ ਦਾ ਤਰੀਕਾ ਫਿਰ ਉਹੀ ਹੈ ਜੋ ਸਾਬਣ ਨੂੰ ਵਰਤਣ ਦਾ। ਏਦਾਂ ਨਹੀਂ ਹੈਗਾ ਕਿ ਪੁਰਲਾ ਹੱਥ ਤੇ ਲਾਇਆ, ਚੱਲ ਜੀ ਬਸ ਠੀਕ ਹੈ ਜੀ, ਮੈਂ ਠੀਕ ਹੋ ਗਿਆ।
ਹਾਂ, ਥੋੜਾ ਜਿਹਾ ਪਾ ਲਿਆ ਤੇ ਖਤਮ।
ਏਦਾਂ ਨਹੀਂ ਕੰਮ ਚੱਲਣਾ ਚਾਹੀਦਾ।
ਹਾਂ, ਬਿਲਕੁਲ ਠੀਕ ਹੈ ਸਰ, ਮੈਂ ਵਾਪਸ ਤੁਹਾਡੇ ਕੋਲ ਆਨਾ।
ਹਾਂ, ਦੂਸ ਦੂਸਰਾ ਇਹ ਦੂਸ ਹਾਂਜੀ।
ਡਾਕਟਰ ਖੁਸ਼ਪ੍ਰੀਤ ਕੌਰ ਮੇਰੇ ਨਾਲ ਜੁੜੇ ਹੋਏ ਨੇ। ਸਰ, ਮੈਂ ਆਇਆ ਵਾਪਸ ਤੁਹਾਡੇ ਕੋਲ। ਡਾਕਟਰ ਖੁਸ਼ਪ੍ਰੀਤ, ਕਿਉਂਕਿ ਲੋਕਾਂ ਦੇ ਵਿੱਚ ਪੈਨਿਕ, ਦੋ ਤਰ੍ਹਾਂ ਦੇ ਲੋਕ, ਦੋ ਤਰ੍ਹਾਂ ਦੇ ਜਿਹੜੇ ਨੇ ਰਿਵਿਊਜ਼, ਲੋਕਾਂ ਦੇ ਰਿਐਕਸ਼ਨਸ ਆ ਰਹੇ ਨੇ। ਇੱਕ ਤਾਂ ਉਹ ਲੋਕ ਨੇ ਜਿਹੜੇ ਬਹੁਤ ਜਲਦੀ ਪੈਨਿਕ ਹੋ ਜਾਂਦੇ ਨੇ, ਬਹੁਤ ਜਲਦੀ ਡਰਨ ਲੱਗ ਜਾਂਦੇ ਨੇ ਕਿ ਨਹੀਂ, ਹੁਣ ਅਸੀਂ ਘਰੋਂ ਨਿਕਲਣਾ ਬੰਦ ਕਰ ਦੇਣਾ, ਅਸੀਂ ਘਰ ਦੇ ਵਿੱਚ ਜਿਹੜੇ ਮੇਡ ਜਾਂ ਸਰਵੈਂਟ ਨੇ ਉਹਨਾਂ ਨੂੰ ਅਸੀਂ ਘਰ ਦੇ ਵਿੱਚ ਐਂਟਰੀ ਨਹੀਂ ਹੋਣ ਦੇਣੀ। ਇੱਕ ਉਹ ਲੋਕ ਨੇ ਜਿਹੜੇ ਬਿਲਕੁਲ ਹੀ ਬੇਫਿਕਰੇ ਹੁੰਦੇ ਨੇ, ਯਾਰ ਕੁਝ ਨਹੀਂ ਹੁੰਦਾ, ਇਹ ਮੀਡੀਆ ਵੱਲੋਂ ਕੀਤੀ ਗਈ ਹਾਈਪ ਹੈ, ਕੁਝ ਵੀ ਨਹੀਂ ਹੈ, ਇਹ ਸੋਸ਼ਲ ਮੀਡੀਆ ਦੇ ਵਿੱਚ ਆਈ ਹੋਈ ਹਾਈਪ ਹੈ। ਮੈਂ ਤੁਹਾਡੇ ਜ਼ਰੀਏ ਸਮਝਣਾ ਚਾਹੁੰਦਾ ਕਿ ਇਹ ਕਿੰਨਾ ਕੁ ਸੀਰੀਅਸ ਹੈ ਜਾਂ ਨਹੀਂ ਹੈ, ਸੀਰੀਅਸ ਲੈਣਾ ਚਾਹੀਦਾ ਇਸ ਇਸ਼ੂ ਨੂੰ ਜਾਂ ਨਹੀਂ ਲੈਣਾ ਚਾਹੀਦਾ?
ਡੈਫੀਨੇਟਲੀ ਸੀਰੀਅਸ ਲੈਣਾ ਚਾਹੀਦਾ ਹੈ, ਪਰ ਸੀਰੀਅਸ ਲੈ ਕੇ ਆਪਣੇ ਆਪ ਨੂੰ ਸਟ੍ਰੈਸ ਕਰਨਾ ਤੇ ਉਹਦੇ ਉੱਪਰ ਨਾ ਰਿਐਕਟ ਕਰਨਾ ਠੀਕ ਨਹੀਂ ਹੈ।
ਜੀ।
ਸੀਰੀਅਸ ਲੈਣ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਇੰਨਾ ਸਟ੍ਰੈਸ ਲਈਏ ਕਿ ਅਸੀਂ ਮਤਲਬ ਜਿਵੇਂ ਹੁਣ ਕੁਝ ਪੇਸ਼ੈਂਟਸ ਆ ਰਹੇ ਹੈ, ਉਹ ਸਭ ਇਹੀ ਕੁਐਸਚਨ ਪੁੱਛਦੇ ਕਿ ਅਸੀਂ ਬਚਾਂਗੇ ਕਿ ਨਹੀਂ, ਉਨਾ ਹੀ ਫਲਮੀਨੈਂਟ ਇਨਫੈਕਸ਼ਨ ਤਾਂ ਨਹੀਂ ਹੋਏਗਾ ਜਿੰਨਾ ਪਹਿਲਾਂ ਹੋਇਆ ਸੀ।
ਹੂੰ ਹੂੰ
ਪਰ ਮੈਂ ਸੋਸਾਇਟੀ ਨੂੰ ਦੱਸਣਾ ਚਾਹਾਂਗੀ, because ਸਾਡੀ ਸਭ ਦੀ ਹਰਡ ਇਮਿਊਨਿਟੀ ਬਣ ਚੁੱਕੀ ਹੈ, ਇਹਨੂੰ ਸੀਰੀਅਸ ਲੈਣ ਦਾ ਮਤਲਬ ਇਹ ਹੈ ਕਿ ਅਸੀਂ ਇੰਨੇ ਕੌਨਸ਼ੀਅਸ ਹੋ ਜਾਈਏ ਕਿ ਜਿਹੜੀ ਅਸੀਂ ਪਹਿਲਾਂ ਹੈਲਥ ਹਾਈਜੀਨ ਪ੍ਰੈਕਟਿਸਿਸ ਕਰਦੇ ਸੀਗੇ, ਡਿਸਟੈਂਸ ਮੇਨਟੇਨ ਕਰਨਾ, ਮਾਸਕ ਲਗਾਉਣਾ, ਜਿਵੇਂ ਸਰ ਨੇ ਦੱਸਿਆ, ਅੱਛੀ ਤਰ੍ਹਾਂ ਹੱਥ ਵਾਸ਼ ਕਰਨਾ, ਸੋਪ ਵਾਟਰ ਹੈਂਡ ਵਾਸ਼ ਤੋਂ ਬੈਸਟ ਕੁਝ ਨਹੀਂ ਹੈ।
ਜੀ।
Even if you don't use alcohol sanitizers, because soap ਹਰ ਜਗ੍ਹਾ ਤੇ ਕੈਰੀ ਨਹੀਂ ਕੀਤਾ ਜਾ ਸਕਦਾ obviously, carry them when you are going to the market, crowded places ਨੂੰ ਪ੍ਰੀਵੈਂਟ ਕਰਨਾ, ਇਹ ਸਭ ਚੀਜ਼ਾਂ ਨੂੰ ਅਗਰ ਅਸੀਂ ਫੋਲੋ ਕਰਾਂਗੇ, ਜਿਹੜੀਆਂ ਕਿ ਹਰ ਇਨਫੈਕਸ਼ਨ ਵਾਸਤੇ ਇੰਪੋਰਟੈਂਟ ਹੈ। H one N one ਵੀ ਉਨਾ ਹੀ ਸੀਰੀਅਸ ਹੈ ਜਿੰਨਾ ਅਗਰ ਨਾ ਧਿਆਨ ਦਿੱਤਾ ਜਾਏ ਜਿੰਨਾ ਕਿ Covid, because Covid was new to us in last few years, ਤਾਂ ਇਸ ਕਰਕੇ ਇਹਨੇ ਬਹੁਤ ਜ਼ਿਆਦਾ ਸਟ੍ਰੈਸ ਤੇ ਬਹੁਤ ਜ਼ਿਆਦਾ ਹਾਈਪ ਕ੍ਰੀਏਟ ਹੋਈ ਸੋਸਾਇਟੀ ਵਿੱਚ।
ਹੂੰ ਹੂੰ ਹੂੰ
ਸੋ ਸੀਰੀਅਸ ਥਾਟ ਪ੍ਰੋਸੈਸ ਨਾਲ ਇਸ ਇਹਦਾ ਸੀਰੀਅਸ ਇਨਫੈਕਟਿਵਿਟੀ ਅਸੀਂ ਰੋਕ ਪਾਵਾਂਗੇ। ਔਰ ਦੂਸਰੀ ਗੱਲ ਇਹ ਕਿ ਕੁਝ ਪਾਰਟਿਕੂਲਰ ਸੈਟ ਆਫ ਪੋਪੂਲੇਸ਼ਨ ਹੈ, ਜਿਵੇਂ ਕਿ ਇਮਿਊਨੋ ਕੰਪਰੋਮਾਈਜ਼, ਜਿਨ੍ਹਾਂ ਦੀ ਇਮਿਊਨਿਟੀ ਅਸੀਂ ਕਹਿੰਦੇ ਹਾਂ ਕਿ ਬਹੁਤ ਘੱਟ ਹੈ ਕੰਪੈਰੀਟਿਵਲੀ ਹੈਲਦੀ ਇੰਡੀਵਿਜੂਅਲਸ ਤੋਂ।
ਜੀ ਜੀ
ਉਹਨਾਂ ਦੀ ਲਿਸਟ ਬਹੁਤ ਲੰਬੀ ਹੈ, ਬਟ ਫਿਰ ਵੀ ਮੈਂ ਤੁਹਾਨੂੰ ਦੱਸਾਂਗੀ ਕੁਝ ਲੋਕ, ਬੱਚੇ ਜਿਹੜੇ ਕਿ ਛੋਟੇ ਬੱਚੇ ਜਿਵੇਂ ਹੁੰਦੇ ਆ ਪੰਜ ਸੱਤ ਸਾਲ ਤੋਂ ਨੀਚੇ ਵਾਲੇ ਤੇ ਪੈਂਹਠ ਇਅਰਸ ਤੋਂ ਅਬਵ ਦੀ ਏਜ, ਇੱਕ ਕੌਨਸ਼ੀਅਸ ਏਜ ਹੈ, ਜਿਹਦੇ ਵਿੱਚ ਇਨਫੈਕਸ਼ਨਸ ਦਾ ਸਿਵੀਅਰਿਟੀ ਜ਼ਿਆਦਾ ਹੋਏਗੀ ਤੇ ਇਨਫੈਕਸ਼ਨ ਕੈਚ ਕਰਨ ਦੀ ਜ਼ਿਆਦਾ ਰਿਸਕ ਹੋਏਗਾ, because ਇਹਨਾਂ ਦੀ ਇਮਿਊਨਿਟੀ ਲੋ ਹੁੰਦੀ ਹੈ। ਰੈਸਟ ਕੁਝ ਪੇਸ਼ੈਂਟ ਮੈਲਿਗਨੈਂਸੀ ਵਾਲੇ ਹੈ, ਕੁਝ ਕ੍ਰੋਨਿਕ ਡਿਜ਼ੀਜ਼ਸ, ਕਿਡਨੀ, ਹਾਰਟ, ਇਹ ਸਾਰੇ ਪੇਸ਼ੈਂਟਸ ਜਿਹੜੇ ਹੈ ਔਰ ਡੈਫੀਨਿਟਲੀ ਜਿਹੜੇ ਇਮਿਊਨੋਸਪਰੈਸੈਂਟਸ ਬਹੁਤ ਜ਼ਿਆਦਾ ਲੈ ਰਹੇ ਹੈ ਜਾਂ ਫਿਰ ਜਿਹੜੇ ਹਮ ਹਮ
ਜੀ ਜੀ ਡਾਕਟਰ ਖੁਸ਼ਪ੍ਰੀਤ ਡਾਕਟਰ ਖੁਸ਼ਪ੍ਰੀਤ ਕੌਰ, ਇੱਕ ਇੱਕ ਛੋਟਾ ਜਿਹਾ ਮੇਰਾ ਸਵਾਲ ਹੋਰ ਵੀ ਹੈ, ਵੈਕਸੀਨ ਦਾ ਕੀ? ਜਿਨ੍ਹਾਂ ਲੋਕਾਂ ਨੇ ਵੈਕਸੀਨ ਲਗਵਾ ਚੁੱਕੇ ਨੇ, ਜਿਨ੍ਹਾਂ ਨੂੰ ਡਬਲ ਡੋਜ਼ ਵੀ ਵੈਕਸੀਨ ਲਗਵਾਈ ਹੈ, ਕਈਆਂ ਨੇ ਤਾਂ ਬੂਸਟਰ ਵੀ ਲਗਵਾਈ ਹੈ, ਉਹਨਾਂ ਨੂੰ ਵੀ ਡਰਨ ਦੀ ਲੋੜ ਹੈ?
ਹਾਂਜੀ ਹਮ ਹਮ
ਕਿਉਂਕਿ ਜਿਨ੍ਹਾਂ ਨੇ ਵੈਕਸੀਨ ਲਈ ਉਹ ਕਹਿੰਦੇ ਵੀ ਹੁਣ ਸਾਨੂੰ ਕੁਝ ਨਹੀਂ ਹੋ ਸਕਦਾ, ਅਸੀਂ ਵੈਕਸੀਨ ਲਵਾ ਚੁੱਕੇ ਹਾਂ।
ਜੀ
ਵੈਕਸੀਨ ਮਤਲਬ ਐਂ ਲੱਗਦਾ ਕਿ ਅਸੀਂ ਕਰੋਨਾ ਜਾਂ ਕੋਵਿਡ ਨਾਲੋਂ ਅਮਰ ਹੋ ਚੁੱਕੇ ਹਾਂ, ਹੁਣ ਸਾਡਾ ਉਹ ਕੁਝ ਨਹੀਂ ਵਿਗਾੜ ਸਕਦਾ।
ਨਹੀਂ, ਵੈਕਸੀਨ ਦਾ ਵੀ ਆਪਣਾ ਇੱਕ ਟਾਈਮ ਪੀਰੀਅਡ ਹੈ। ਉਹ ਇਮਿਊਨਿਟੀ ਡਿਵੈਲਪ ਕਰਦੀ ਹੈ ਐਂਟੀਬਾਡੀਜ਼ ਬਣਾ ਕੇ। ਐਂਟੀਬਾਡੀਜ਼ ਟਾਈਮ ਨਾਲ ਫੇਡ ਆਫ ਵੀ ਹੁੰਦੀਆਂ ਨੇ, ਤਾਂ ਬੂਸਟਰ ਲੈਣਾ ਬਹੁਤ ਜ਼ਰੂਰੀ ਹੈ। ਸਾਲ ਵਿੱਚ ਹਰ ਹਰ ਸਾਲ ਇੱਕ ਵਾਰ ਬੂਸਟਰ ਡੈਫੀਨਿਟਲੀ। ਹੁਣ ਇਨਫੈਕਸ਼ਨ ਆ ਰਿਹਾ, ਜੇ ਅਸੀਂ ਆਪਣੇ ਆਪ ਨੂੰ ਬੂਸਟ ਅਪ ਕਰ ਲਾਂਗੇ ਤਾਂ ਸਾਡੀ ਸਿਵੈਰਿਟੀ ਜ਼ਿਆਦਾ ਨਹੀਂ ਹੋਏਗੀ। ਬੂਸਟਰ ਡੈਫੀਨਿਟਲੀ ਚਾਹੀਦਾ ਹੈ ਇਮਿਊਨੋਸਪਰੈਸ ਨੂੰ ਸਪੈਸ਼ਲੀ, ਔਰ ਜੇ ਜਿਹੜੇ ਹੈਲਦੀ ਇੰਡੀਵਿਜੂਅਲਸ ਹੈ, ਜੇ ਉਹਨਾਂ ਨੇ ਆਪਣੀ ਪ੍ਰੋਪਰ ਵੈਕਸੀਨੇਸ਼ਨ ਲਿੱਤੀ ਹੈ, then please booster doses ਜ਼ਰੂਰ ਲਓ।
ਹੂੰ ਇੱਕ ਨਾ ਡਾਕਟਰ ਖੁਸ਼ਪ੍ਰੀਤ ਕੌਰ, ਇਸ ਬਾਰੇ ਵੀ ਕਈ ਤਰ੍ਹਾਂ ਦੇ ਕਨਫਿਊਜ਼ਨਸ ਨੇ ਕਿ ਜਿਹੜੀ ਵੈਕਸੀਨ ਲਈ ਗਈ ਹੈ ਉਹਦੀ ਉਹਦੀ ਕੋਈ ਕੇਸ ਸਟੱਡੀ ਨਹੀਂ ਸੀ, ਕੋਈ ਹਿਸਟਰੀ ਨਹੀਂ ਸੀ। ਕੋਈ ਵੀ ਵੈਕਸੀਨ ਜਿਹੜੀ ਲਾਈ ਜਾਂਦੀ ਹੈ ਉਹਦਾ ਘੱਟੋ ਘੱਟ ਟਰਾਇਲ ਹੁੰਦਾ, ਮੈਡੀਕਲ ਟਰਾਇਲ ਹੁੰਦਾ, ਮੈਡੀਕਲ ਹਿਸਟਰੀ ਹੁੰਦੀ ਹੈ, ਅੱਠ ਦਸ ਸਾਲ ਉਹਦੇ ਤੇ ਟਰਾਇਲ ਕੀਤਾ ਜਾਂਦਾ। ਪਰ ਜਿਵੇਂ ਇਹ ਕੋਵਿਡ ਆਇਆ ਸੀ, ਇੰਨਾ ਟਾਈਮ ਨਹੀਂ ਸੀਗਾ ਕਿ ਵੈਕਸੀਨ ਦੇ ਟਰਾਇਲ ਹੋ ਪਾਉਂਦੇ, ਬੜਾ ਕੁਇਕਲੀ ਟਰਾਇਲ ਹੋਇਆ ਤੇ ਉਹ ਵੈਕਸੀਨ ਲਗਾ ਦਿੱਤੀ ਗਈ। ਕੀ ਉਹ ਵੈਕਸੀਨ ਕਾਰਗਰ ਸਾਬਤ ਹੋਈ ਜਾਂ ਹੋਏਗੀ? ਇਸ ਬਾਰੇ ਵੀ ਲੋਕਾਂ ਦੇ ਵਿੱਚ ਕਨਫਿਊਜ਼ਨ ਹੈ।
ਨਹੀਂ, ਡੈਫੀਨਿਟਲੀ ਉਹ ਬੈਨੀਫਿਟ ਸੀਗਾ, because India 'ਚ ਜਿਵੇਂ ਸਰ ਨੇ ਵੀ ਦੱਸਿਆ ਕਿ ਇੰਡੀਆ 'ਚ ਹੁਣ ਆਇਆ, ਬਟ ਬਾਹਰ ਦੀ ਕੰਟਰੀਜ਼ ਵਿੱਚ ਇਹ ਆਲਰੇਡੀ ਇਨਫੈਕਸ਼ਨ ਆਲਰੇਡੀ ਐਗਜ਼ਿਸਟ ਕਰ ਰਿਹਾ ਸੀਗਾ, ਬਟ ਸਿਵੈਰਿਟੀ ਕਦੀ ਨਹੀਂ ਸੀ, ਬੱਚਿਆਂ 'ਚ ਇਨਫੈਕਸ਼ਨ ਹੁੰਦਾ ਸੀਗਾ।
ਜੀ
ਤਾਂ ਇਹ ਵੈਸੇ ਵੀ ਡੈਡ ਵਾਇਰਸ ਹੈ, ਇਹ ਤੁਹਾਡੀ ਇਮਿਊਨਿਟੀ ਬੂਸਟ ਹੀ ਕਰੇਗਾ, ਇਹ ਤੁਹਾਨੂੰ ਕੋਈ ਨੁਕਸਾਨ ਨਹੀਂ ਦੇਗਾ। ਤਾਂ ਬੂਸਟਰਸ ਜਿਹੜੇ ਹੈ ਵੈਕਸੀਨ, ਡੈਡ ਵਾਇਰਸ ਵੈਕਸੀਨਸ ਦੇ ਹੈਲਦੀ ਹੀ ਰਹਿਣਗੇ, because ਹੋਰ ਵੀ ਅਸੀਂ ਡਿਜ਼ੀਜ਼ਸ ਦੇ ਬੂਸਟਰਸ ਲੈਂਦੇ ਆ, ਉਹ ਵੀ ਡੈਡ ਵਾਇਰਸਿਸ ਹੀ ਹੁੰਦੀਆਂ। ਤਾਂ ਇਸ ਤਰ੍ਹਾਂ ਦਾ ਕੋਈ ਲੀਥਲ, ਜਾਨਲੇਵਾ ਕੁਝ ਵੀ ਹੋਣ ਵਾਲਾ ਨਹੀਂ ਹੈ। ਬੂਸਟਰਸ, ਵੈਕਸੀਨ ਦੇ ਬੂਸਟਰ ਸਾਨੂੰ ਡੈਫੀਨਿਟਲੀ ਇਮਿਊਨਿਟੀ ਦੇਣਗੇ, ਜਿਹੜੀ ਕਿ ਅਸੀਂ ਡਿਜ਼ੀਜ਼ ਅਗਰ ਬਾਈ ਚਾਂਸ ਹੋਗੀ, ਜਿਹਨੂੰ ਅਸੀਂ ਐਟਲੀਸਟ ਸਿਵੈਰਿਟੀ ਤੋਂ ਪ੍ਰੀਵੈਂਟ ਕਰ ਲਾਂਗੇ।
ਜੀ ਹੂੰ ਬਿਲਕੁਲ ਠੀਕ ਹੈ। ਡਾਕਟਰ ਦਲੇਰ ਸਿੰਘ ਮੁਲਤਾਨੀ ਮੁਲਤਾਨੀ ਸਾਹਿਬ, ਮੈਂ ਇੱਕ ਸਵਾਲ ਕਰਨ ਲੱਗਾ, ਸ਼ਾਇਦ ਕੁਝ ਅਦਾਰੇ ਐਵੇਂ ਦੇ ਨਹੀਂ ਜਾਂ ਕੁਝ ਡਾਕਟਰ ਸਾਹਿਬਾਨ ਵੀ ਹੋਣਗੇ, ਸ਼ਾਇਦ ਮੇਰਾ ਇਹ ਸਵਾਲ ਠੀਕ ਨਾ ਲੱਗੇ। ਲੋਕਾਂ ਨੇ ਮਨ ਦੇ ਵਿੱਚ ਇਹ ਵੀ ਗੱਲ ਘਰ ਕਰ ਚੁੱਕੀ ਹੈ ਕਿ ਇਹ ਇੱਕ ਬਿਜ਼ਨਸ ਹੈ, ਇਹ ਇੱਕ ਵਪਾਰ ਹੈ। ਲੋਕਾਂ ਦੇ ਵਿੱਚ ਡਰ ਪੈਦਾ ਕਰੋ, ਲੋਕਾਂ ਦੇ ਵਿੱਚ ਹਊਆ ਪੈਦਾ ਕਰੋ। ਹੁਣ ਤੁਹਾਡੇ ਮਾਸਕ ਵਿਕਣਗੇ, ਹੁਣ ਤੁਹਾਡਾ ਸੈਨੀਟਾਈਜ਼ਰ ਵਿਕੇਗਾ, ਹੁਣ ਤੁਹਾਨੂੰ ਬੂਸਟਰ ਵਿਕਣਗੇ, ਹੁਣ ਡਾਕਟਰ ਦੀਆਂ ਪਰਚੀਆਂ, ਡਾਕਟਰ ਦੀਆਂ ਲਾਈਨਾਂ, ਬੈੱਡ, ਆਕਸੀਜਨ, ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਕਹਿੰਦੇ ਨੇ ਕਿ ਇੱਕ ਬਿਜ਼ਨਸ ਬਣਿਆ ਹੋਇਆ। ਸਾਲ ਦੋ ਸਾਲ ਬਾਅਦ ਇੱਕ ਨਾ ਇੱਕ ਚੀਜ਼ ਅਜਿਹੀ ਛੱਡ ਦਿੱਤੀ ਜਾਂਦੀ ਹੈ ਜੋ ਬਾਕੀ ਤਾਂ ਪਤਾ ਨਹੀਂ ਕੋਈ ਬੂਸਟ ਹੁੰਦਾ ਕਿ ਨਹੀਂ ਹੁੰਦਾ, ਬਿਜ਼ਨਸ ਜ਼ਰੂਰ ਬੂਸਟ ਹੋ ਜਾਂਦਾ। Is it?
ਨਹੀਂ ਹਰਪ੍ਰੀਤ ਜੀ, ਇਸ ਤਰ੍ਹਾਂ ਹੈਗਾ, ਮੈਂ ਤੁਹਾਡੀ ਗੱਲ ਕਰਨ ਤੋਂ ਪਹਿਲਾਂ ਮੈਂ ਇੱਕ ਗੱਲ ਐਡ ਅਪ ਕਰਦਾ ਹਾਂ, ਜਿਵੇਂ ਡਾਕਟਰ ਖੁਸ਼ਪ੍ਰੀਤ ਜੀ ਕਹਿ ਰਹੇ ਸੀਗੇ ਜਿਹੜੀ ਵੈਕਸੀਨ ਹੈਗੀ ਹੈ ਇਹਦੀ ਕੋਈ ਐਫੀਕੇਸੀ ਜਿਹੜੀ ਪਹਿਲਾਂ ਵੀ ਕੋਈ ਬਹੁਤੀ ਜ਼ਿਆਦਾ ਪ੍ਰੂਵ ਨਹੀਂ ਸੀ ਹੋਈ, ਮੈਕਸਿਮਮ ਛੇ ਮੰਥ ਐਫੀਕੇਸੀ ਕਹੀ ਗਈ ਸੀ।
ਜੀ, ਜੀ।
ਤੁਹਾਡੇ ਵਾਲੀ ਗੱਲ ਠੀਕ ਸੀ ਕਿ ਇੱਥੇ ਟ੍ਰਾਇਲ ਜਿਹੜੇ ਹੈਗੇ ਆ ਬਹੁਤ ਘੱਟ ਹੋਏ ਸੀ ਔਰ ਥਰਡ ਔਰ ਫੋਰਥ ਸਟੇਜ ਜਦੋਂ ਹਿਊਮਨ ਟ੍ਰਾਇਲ ਆਏ ਸੀਗੇ, ਕਹਿੰਦੇ ਜੀ ਅਸੀਂ ਇਕੱਠੇ ਕਰ ਦਿੱਤੇ। ਫਿਰ ਇੱਕ ਵਰਡ ਇਹਨਾਂ ਨੇ ਯੂਜ਼ ਕੀਤਾ ਸੀਗਾ ਕਿ ਅਸੀਂ ਇਹ ਐਮਰਜੈਂਸੀ ਟ੍ਰਾਇਲ ਜਿਹੜਾ ਯੂਜ਼ ਕਰ ਰਹੇ ਹਾਂ।
ਹਾਂ ਬਿਲਕੁਲ।
ਵੈਕਸੀਨ ਦੇ ਵਿੱਚ ਐਮਰਜੈਂਸੀ ਟ੍ਰਾਇਲ ਕੁਝ ਨਹੀਂ ਹੁੰਦਾ, ਵੈਕਸੀਨ ਹੁੰਦੀ ਹੈ ਜਾਂ ਨਹੀਂ ਹੁੰਦੀ ਹੈ।
ਹੂੰ
ਦੂਸਰਾ ਲੇਟੈਸਟ ਇਹ ਹੈਗਾ ਕਿ ਕਿਉਂਕਿ ਇਹਦੇ ਵੇਰੀਐਂਟਸ ਜਿਹੜੇ ਦੋ ਹਜ਼ਾਰ ਉੱਨੀ ਵਾਲੇ ਸੀਗੇ, ਹੁਣ ਵਾਲੇ ਵੇਰੀਐਂਟਸ ਜਿਹੜੇ ਹੈਗੇ ਆ ਅਜੇ ਤੱਕ ਆਈ ਸੀ ਐਮ ਆਰ ਜੋ ਜਾਂ ਜਿਹੜਾ ਰਿਸਰਚ ਉਸ ਤੇ ਹੋ ਰਹੀ ਹੈ ਕਿ ਇਹ ਵੈਕਸੀਨ ਜਿਹੜੀ ਹੈਗੀ ਆ ਪਿਛਲੀ ਸੀਗੀ ਉਹ ਇਫੈਕਟਿਵ ਹੈ ਜਾਂ ਨਹੀਂ ਹੈ ਜਾਂ ਕਿੰਨੀ ਕੁ ਇਫੈਕਟਿਵ ਹੈ।
ਹੂੰ ਹੂੰ
ਸੋ ਇਸ ਕਰਕੇ ਵੈਕਸੀਨ ਦੇ ਉੱਤੇ ਅਸੀਂ ਕੋਈ ਬਹੁਤ ਜ਼ਿਆਦਾ ਡਿਪੈਂਡ ਨਹੀਂ ਕਰ ਸਕਦੇ ਕਿਉਂਕਿ ਵੇਰੀਐਂਟ ਬਹੁਤ ਜ਼ਿਆਦਾ ਹੋ ਚੁੱਕੇ ਹੋਏ ਆ।
ਹੂੰ
ਦੂਸਰੀ ਤੁਸੀਂ ਜਿਹੜੀ ਗੱਲ ਕਹੀ ਹੈ, ਮੈਂ ਇਹ ਤਾਂ ਨਹੀਂ ਕਹਾਂਗਾ ਕਿ ਡਾਕਟਰਸ ਨੇ ਇਹ ਗੱਲ ਜਾਂ ਕਿਸੇ ਕਿਸੇ ਬੰਦੇ ਨੇ ਬਣਾਈ ਕਿ ਬਿਜ਼ਨਸ ਹੋ ਜਾਵੇ, ਇਸ ਤਰ੍ਹਾਂ ਨਹੀਂ ਹੈਗਾ। ਜੇ ਤੁਹਾਨੂੰ ਯਾਦ ਹੋਵੇ ਤਾਂ ਪੈਂਡੈਮਿਕ ਜਿਹੜਾ ਹੈਗਾ ਉਹ ਸੌ ਸਾਲ ਬਾਅਦ ਮੰਨਿਆ ਗਿਆ ਸੀਗਾ, ਅਠਾਰਾਂ ਸੌ ਸਤਾਨਵੇਂ ਚ ਮੰਨਿਆ ਗਿਆ ਸੀਗਾ ਤੇ ਫਿਰ ਇੱਕ ਵਾਰੀ ਸ਼ਾਇਦ ਉੱਨੀ ਸੌ ਅਠਾਈ ਚ ਕੁਝ ਹੋਇਆ ਸੀਗਾ, ਉਸ ਤੋਂ ਬਾਅਦ ਜਿਹੜਾ ਹੈਗਾ ਇਹ ਦੋ ਹਜ਼ਾਰ ਉੱਨੀ ਚ ਹੋਇਆ ਜਾਂ ਵੀਹ ਸੌ ਵੀਹ ਚ ਹੋਇਆ ਜਿਹੜਾ।
ਹੂੰ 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 ਜੀ।
ਸੋ ਪਰ ਤੁਹਾਡੀ ਇੱਕ ਗੱਲ ਦੇ ਨਾਲ ਮੇਰੀ ਵੀ ਸਹਿਮਤੀ ਹੈ ਕਿ ਜਿਸ ਤਰ੍ਹਾਂ ਉਸ ਉਸ ਕੋਵਿਡ ਦੇ ਦੌਰਾਨ ਸਰਕਾਰਾਂ ਨੇ, ਬਿਜ਼ਨਸਮੈਨਾਂ ਨੇ ਤੇ ਡਾਕਟਰਾਂ ਨੇ ਰਲ ਕੇ ਲੋਕਾਂ ਨੂੰ ਲੁੱਟਿਆ, ਉਹ ਉਸ ਤੋਂ ਕੋਈ ਮੁੱਕਰ ਨਹੀਂ ਸਕਦਾ।
ਹੂੰ ਹੂੰ
ਜੇ ਅੱਜ ਕੋਈ ਕਹਿ ਦੇਵੇ ਕਿ ਮੈਂ ਮੁੱਕਰ ਰਿਹਾ, ਨਾ ਬਿਲਕੁਲ, ਮੈਂ ਸਾਰੇ ਡਾਕਟਰਾਂ ਨੂੰ ਨਹੀਂ ਕਹਿ ਰਿਹਾ, ਮੈਂ ਸਾਰੇ ਪੋਲੀਟੀਸ਼ੀਅਨ ਨੂੰ ਨਹੀਂ ਕਹਿ ਰਿਹਾ, ਸਾਰੇ ਬਿਜ਼ਨਸਮੈਨਾਂ ਨੂੰ ਨਹੀਂ ਕਹਿ ਰਿਹਾ, ਲੇਕਿਨ ਜੋ ਲੁੱਟ ਜੋ ਲੁੱਟ ਉਦੋਂ ਹੋਈ ਹੈ ਉਹ ਲੁੱਟ ਜਿਹੜੀ ਹੈਗੀ ਆ ਉਹ ਕੋਈ ਵੀ ਨਹੀਂ ਭੁੱਲ ਸਕਦਾ।
ਬਿਲਕੁਲ ਠੀਕ ਸਰ।
ਔਰ ਇੰਨੇ ਇੰਨੇ ਪੈਸੇ ਜਿਹੜੇ ਹੈਗੇ ਨੇ, ਲੱਖਾਂ ਰੁਪਏ ਜਿਹੜੇ ਹੈਗੇ ਨੇ ਉਹ ਲੈ ਗਏ, ਬਲਕਿ ਪੇਸ਼ੈਂਟ ਜਿਹੜਾ ਅੰਦਰ ਪਾ ਕੇ ਤੇ ਡਾਕਟਰ ਦਰਵਾਜ਼ਾ ਬੰਦ ਕਰਕੇ ਬਾਹਰ, ਡਾਕਟਰਾਂ ਨੂੰ ਇਸ ਗੱਲ ਦਾ ਨਹੀਂ ਪਤਾ ਕਿ ਸਭ ਤੋਂ ਪਹਿਲੀ ਡੈਥ ਜਿਹੜੀ ਪੰਜਾਬ ਦੇ ਵਿੱਚ ਹੋਈ ਸੀ ਪਦਮ ਸ਼੍ਰੀ ਭਾਈ ਨਿਰਮਲ ਸਿੰਘ ਦੀ ਹੋਈ ਸੀ, ਉਹਨੂੰ ਕਿਸ ਨੇ ਹੱਥ ਲਾਇਆ ਸੀਗਾ ਹਸਪਤਾਲ?
ਨਿਰਮਲ ਸਿੰਘ ਖਾਲਸਾ ਜੀ। ਹੂੰ
ਹਾਂਜੀ, ਨਿਰਮਲ ਸਿੰਘ ਖਾਲਸਾ ਜੀ ਨੇ, ਜਿਹੜੇ ਹਜ਼ੂਰੀ ਰਾਗੀ ਸੀਗੇ, ਕਿਸ ਨੇ ਹੱਥ ਲਾਇਆ ਸੀਗਾ, ਕੋਈ ਦੱਸ ਸਕਦਾ ਇਹਨਾਂ ਦਾ?
ਜੀ ਜੀ।
ਅੱਜ ਵੀ ਅੱਜ ਵੀ ਸਿਚੁਏਸ਼ਨ ਇਹ ਬਣੀ ਹੋਈ ਹੈ ਹਰਪ੍ਰੀਤ ਜੀ, ਜਿਵੇਂ ਮੈਂ ਹੁਣੇ ਤੁਹਾਨੂੰ ਦੱਸ ਰਿਹਾ ਸੀ ਕਿ ਇਹ ਪੰਜ ਸੱਤ ਵਾਰੀ ਪਹਿਲਾਂ ਆ ਚੁੱਕਿਆ। ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਨੇ ਪਤਾ ਨਹੀਂ ਕਿੰਨਾ ਕੁ ਸਮਾਨ ਖਰੀਦਿਆ ਸੀਗਾ ਜਦੋਂ ਥੋੜਾ ਜਿਹਾ ਰੌਲਾ ਪਿਆ। ਮੈਂ ਖਾਸ ਕਰਕੇ ਪੰਜਾਬ ਗਵਰਨਮੈਂਟ ਦੀ ਗੱਲ ਕਰ ਰਿਹਾ, ਜਾਂ ਪੰਜਾਬ ਗਵਰਨਮੈਂਟ ਅੱਜ ਦੀ ਡੇਟ 'ਚ ਜਵਾਬ ਦੇ ਦੇਵੇ, ਜਿਹੜਾ ਇਹਨਾਂ ਨੇ ਵੀਹ ਸੌ ਵੀਹ ਦੇ ਵਿੱਚ ਆਕਸੀਜਨ ਸਿਲੰਡਰ ਖਰੀਦੇ ਸੀ ਉਹ ਕਿੰਨੇ ਕਿੰਨੇ ਦੇ ਖਰੀਦੇ ਸੀਗੇ, ਹਜ਼ਾਰਾਂ ਲੱਖਾਂ ਕਰੋੜਾਂ ਰੁਪਏ ਦਾ ਘਪਲਾ ਸੀਗਾ ਇਹਨਾਂ ਦੇ ਆਕਸੀਜਨ ਕੰਸਨਟ੍ਰੇਟਰ ਦੇ ਵਿੱਚ, ਲੱਖਾਂ ਰੁਪਏ ਦਾ ਘਪਲਾ ਸੀਗਾ। ਆ ਤੁਸੀਂ ਮੋਹਾਲੀ ਸਿਵਲ ਹਸਪੀਟਲ ਦੇ ਵਿੱਚ ਚਲੇ ਜਾਓ, ਉੱਥੇ ਰੇਲ ਦੇ ਡੱਬੇ ਬਣਾਏ ਹੋਏ ਆ, ਉਹਦੇ ਵਿੱਚ ਕਹਿੰਦੇ ਸੀ ਅਸੀਂ ਪੇਸ਼ੈਂਟ ਰੱਖਣੇ ਆ, ਹੁਣ ਕੌਣ ਬੈਠਾ ਉਹਦੇ 'ਚ?
ਹੂੰ
ਇਹ ਜਿਹੜੀ ਇਹ ਬਿਲਕੁਲ ਠੀਕ ਗੱਲ ਹੈਗੀ ਹੈ ਕਿ ਲੋਕਾਂ ਨੇ ਰੱਜ ਕੇ ਲੁੱਟਿਆ ਔਰ ਲੋਕਾਂ ਨੇ ਰੱਜ ਕੇ ਲੁੱਟਣਾ, ਕਿਉਂਕਿ ਇਹ ਇਹ ਸਿੱਧੇ ਪਾਸੇ ਤਾਂ ਜਾ ਹੀ ਨਹੀਂ ਰਹੇ।
ਹੂੰ ਹਾਂ
ਉਸ ਦਿਨ ਤੁਹਾਨੂੰ ਯਾਦ ਹੋਵੇ ਕਿ ਜਿਸ ਦਿਨ ਪੰਜਾਬ ਸਰਕਾਰ ਦਾ, ਮੈਂ ਦੱਸਣ ਲੱਗਿਆ ਤੁਹਾਨੂੰ, ਪੰਜਾਬ ਸਰਕਾਰ ਦਾ ਜਿਹੜਾ ਹੈਗਾ ਨੋਡਲ ਅਫਸਰ ਇੱਥੇ ਬੈਠਾ ਸੀਗਾ, ਇੱਕ ਵਾਰੀ ਨਹੀਂ ਦੱਸ ਸਕਿਆ ਕਿ ਓਵਰਡੋਜ਼ ਕੀ ਹੁੰਦੀ ਹੈ, ਇੱਕ ਵਾਰੀ ਨਹੀਂ ਦੱਸ ਸਕਿਆ ਕਿ ਉਹਨੇ ਕੋਈ ਪੋਸਟਮਾਰਟਮ ਕੀਤਾ।
ਜੀ
ਅੱਜ ਜਿਹੜੀ ਡੈਥ ਜਿਹੜੀ ਹੈਗੀ ਹੈ, ਮੈਂ ਮੰਨ ਵੀ ਲਵਾਂ ਕਿ ਡੈਥ ਜਿਹੜੀ ਹੈਗੀ ਹੈ ਕਰੋਨਾ ਕਰਕੇ ਹੋਈ ਹੈ, ਜਿਹੜੀ ਅੱਜ ਚੰਡੀਗੜ੍ਹ ਦੇ ਵਿੱਚ ਹੋਈ ਹੈ, ਲੁਧਿਆਣੇ ਦਾ ਮੁੰਡਾ ਹੈਗਾ ਚਾਲੀ ਸਾਲ ਦਾ, ਕੋਈ ਕਦੀ ਕੋਈ ਕੋਈ ਦੱਸੇਗਾ ਕਿ ਚਾਲੀ ਸਾਲ ਦਾ ਬੱਚਾ ਜਿਹੜਾ ਹੈਗਾ ਉਸ ਦੀ ਜਿਹੜਾ ਇੱਕ ਨੌਜਵਾਨ ਹੈ ਉਸ ਦੀ ਡੈਥ ਹੋਈ ਹੈ ਤੇ ਕਰੋਨਾ ਤਾਂ ਤੁਸੀਂ ਲਿਖਤਾ, ਬਾਕੀ ਬਾਕੀ ਕਿਉਂ ਨਹੀਂ ਦੱਸਿਆ ਵੀ ਉਹਦੇ ਨਾਲ ਕੀ ਹੋਇਆ?
ਜੀ।
ਕੀ ਉਹਦਾ ਕਿਡਨੀ ਫੇਲ ਹੋਈ ਹੈ, ਉਸ ਦਾ ਹਾਰਟ ਫੇਲ ਹੋਇਆ ਹੈ, ਉਸ ਨੂੰ ਕੋਈ ਬਲੱਡ ਦੀ ਡਿਜ਼ੀਜ਼ ਹੋਈ ਹੈ, ਹੈਮਰੇਜ ਹੋਈ ਹੈ, ਕੀ ਹੋਇਆ ਉਸ ਨੂੰ? ਕਿਉਂ ਨਹੀਂ ਦੱਸਦੇ?
ਹੂੰ
ਕਿਉਂ ਕਿਉਂਕਿ ਬੇਈਮਾਨ ਨੇ ਇਹ ਚੁੱਪ ਕਰਕੇ ਬੈਠੇ ਰਹਿੰਦੇ ਆ, ਬਸ ਲੋਕਾਂ ਨੂੰ ਮਿਸਗਾਈਡ ਕਰਦੇ ਆ।
ਹੂੰ
ਲੋਕ ਠੀਕ ਹੈ, ਫਿਰ ਲੋਕ ਠੀਕ ਕਰ ਰਹੇ ਆ।
ਬਿਲਕੁਲ ਠੀਕ ਹੈ। ਅੱਧੀ ਅੱਧੀਆਂ ਮੈਨੂੰ ਲੱਗਦਾ ਡਾਕਟਰ ਸਾਹਿਬ ਡਾਕਟਰ ਸਾਹਿਬ ਡਾਕਟਰ ਦਲੇਰ ਸਿੰਘ ਮੁਲਤਾਨੀ, ਅੱਧੀਆਂ ਅਫਵਾਹਾਂ ਤਾਂ ਇਸੇ ਕਰਕੇ ਹੀ ਫੈਲਦੀਆਂ ਨੇ ਕਿਉਂਕਿ ਤੁਹਾਡੀ ਜਾਣਕਾਰੀ ਅਧੂਰੀ ਹੁੰਦੀ ਹੈ ਤੇ ਸਰਕਾਰ ਵੱਲੋਂ ਜਾਣਕਾਰੀ ਪੂਰੀ ਦਿੱਤੀ ਨਹੀਂ ਜਾਂਦੀ।
ਮੈਂ ਜਿਵੇਂ ਡਾਕਟਰ ਸਾਹਿਬ ਨੇ ਕਿਹਾ, ਮੈਂ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਹਾਂਜੀ, ਤੇ ਇਹਦੇ ਚ ਹਰਪ੍ਰੀਤ ਜੀ, ਜਿਹੜਾ ਡੈਥ ਸਰਟੀਫਿਕੇਟ ਹੁੰਦਾ, ਉਹਦੇ ਤਿੰਨ ਕਾਲਮ ਹੁੰਦੇ ਆ।
ਹੂੰ
ਇੱਕ ਪਹਿਲਾ ਕਾਲਮ ਉਹਦੇ ਚ ਇਹ ਹੁੰਦਾ ਹੈ ਕਿ ਤੁਹਾਡੀ ਡੈਥ ਹੁਣੇ ਕਿਸ ਤਰ੍ਹਾਂ ਹੋਈ, ਫਿਰ ਹੁੰਦਾ ਹੈ ਕਿ ਡੈਥ ਹੋਣ ਤੋਂ ਪਹਿਲਾਂ ਕੀ ਕਾਜ਼ ਸੀਗਾ, ਫਿਰ ਥੱਲੇ ਤੀਸਰਾ ਹੁੰਦਾ ਕਿ ਅੰਡਰਲਾਈਂਗ ਕਾਜ਼ ਕੀ ਸੀਗਾ।
ਹੂੰ ਹੂੰ
ਮੈਂ ਸੌਖਾ ਜਿਹਾ ਸਮਝਾਉਣਾ ਵੀ ਤੁਹਾਨੂੰ ਸਮਝਾਦਾ। ਜਦੋਂ ਰੋਡ ਸਾਈਡ ਐਕਸੀਡੈਂਟ ਹੁੰਦਾ, ਜਦੋਂ ਉਹਦਾ ਪੋਸਟਮਾਰਟਮ ਅਸੀਂ ਕਰਦੇ ਹਾਂ ਤਾਂ ਇੱਕਦਮ ਅਸੀਂ ਲਿਖਦੇ ਹਾਂ ਕਿ ਉਹਦਾ ਖੂਨ ਜ਼ਿਆਦਾ ਵਗਿਆ, ਹੈਮਰੇਜ ਹੋ ਗਈ, ਉਹ ਹੁੰਦਾ ਇਮੀਡੀਏਟ ਕਾਜ਼।
ਜੀ ਹੂੰ ਹੂੰ
ਫਿਰ ਹੁੰਦਾ ਹੈ ਕਿ ਇਮੀਡੀਏਟ ਹੈਮਰੇਜ ਹੋਣ ਦਾ ਕਾਰਨ ਕੀ ਸੀਗਾ, ਫਿਰ ਹੁੰਦਾ ਰੋਡ ਸਾਈਡ ਐਕਸੀਡੈਂਟ, ਫਿਰ ਅੱਗੇ ਹੁੰਦਾ ਕਿ ਅੰਡਰਲਾਈਂਗ ਕਾਜ਼।
ਹੂੰ
ਰੋਡ ਸਾਈਡ ਜਿਹੜਾ ਇਮੀਡੀਏਟ ਕਾਜ਼ ਸੀਗਾ ਉਹ ਸੀਗੀ ਹੈਮਰੇਜ, ਜਿਹੜਾ ਕਾਜ਼ ਪ੍ਰੋਸੀਡਿੰਗ ਇਮੀਡੀਏਟ ਕਾਜ਼ ਸੀਗਾ ਉਹ ਸੀਗਾ ਰੋਡ ਸਾਈਡ ਐਕਸੀਡੈਂਟ।
ਹੂੰ ਜੀ ਹੂੰ ਹੂੰ
ਤੇ ਅੰਡਰਲਾਈਂਗ ਕਾਜ਼ ਕੀ ਸੀਗਾ ਕਿ ਰੋਡ ਸਾਈਡ ਐਕਸੀਡੈਂਟ ਕਿਉਂ ਹੋਇਆ, ਓਵਰ ਸਪੀਡਿੰਗ ਕਰਕੇ ਹੋਇਆ, ਸਲਿੱਪ ਹੋਇਆ ਦੂਜੀ ਗੱਡੀ ਦਾ ਸੀ।
ਹੂੰ
ਇਹ ਤਿੰਨੇ ਤਿੰਨੇ ਕਾਰਨ ਇੱਥੇ ਅੱਜ ਵੀ ਮੈਂ ਫਿਰ ਤੁਹਾਡੇ ਮੀਡੀਆ ਰਾਹੀਂ ਫਿਰ ਇਹ ਡਿਮਾਂਡ ਕਰਦਾ ਕਿ ਡੈਥ ਹੋਈ ਹੈ ਕੋਰੋਨਾ ਕਰਕੇ, ਐਗਰੀਡ ਤੁਸੀਂ ਕਹਿ ਦਿੱਤਾ, ਕਿਉਂਕਿ ਡੈਥ ਤਾਂ ਵੈਸੇ ਕਿਸੇ ਦੀ ਵੀ ਹੋਈ ਹੋਵੇ ਉਹ ਦੁਖਦਾਇਕ ਹੁੰਦੀ ਹੈ, ਇਹਦੇ ਚ ਡੈਥ ਨੂੰ ਕੋਈ ਬਹੁਤਾ ਜ਼ਿਆਦਾ ਇਸ ਤਰ੍ਹਾਂ ਨਹੀਂ ਹੁੰਦਾ ਕਿ ਅਸੀਂ ਸਮਾਜਿਕ ਤੌਰ ਤੇ ਜ਼ਿਆਦਾ ਐਕਸਪਲੋਇਟ ਕਰੀਏ।
ਐਗਜ਼ੈਕਟਲੀ। ਹੂੰ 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 ਜੀ ਜੀ
ਲੇਕਿਨ ਜਦੋਂ ਮੈਡੀਕਲ ਦੀ ਗੱਲ ਆਣੀ ਹੈ ਉਦੋਂ ਤਾਂ ਇਹ ਦੱਸਣਾ ਪਏਗਾ ਕਿ ਡੈਥ ਕੋਰੋਨਾ ਕਰਕੇ ਤਾਂ ਹੋਈ, ਮੈਂ ਵੀ ਮੰਨ ਲੈਣਾ, ਕਿਉਂਕਿ ਹਰਪ੍ਰੀਤ ਜੀ ਜਦੋਂ ਪਿਛਲੀ ਪੈਂਡੈਮਿਕ ਆਇਆ ਸੀ ਨਾ ਵੀਹ ਹਜ਼ਾਰ ਵੀਹ ਚ, ਉਦੋਂ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਹੋ ਗਈ ਸੀ, ਪ੍ਰੋਟੋਕੋਲ ਬਣ ਗਿਆ ਸੀਗਾ ਕਿ ਜਿਹਦਾ ਕਰੋਨਾ ਪੋਜ਼ਿਟਿਵ ਆ ਜਾਵੇ ਉਹਨੂੰ ਕਰੋਨਾ ਡੈਥ ਕੰਸੀਡਰ ਕਰਨਾ ਹੈ, ਠੀਕ ਹੈ।
ਹੂੰ ਹੂੰ ਹੂੰ
ਲੇਕਿਨ ਉਹਦੀ ਇਮੀਡੀਏਟ ਉਹਦੀ ਕਾਜ਼ ਕੀ ਸੀ, ਥੱਲੇ ਕਿਹਦੇ ਕਰਕੇ ਹੋਇਆ? ਕਰੋਨਾ ਕੱਲਾ ਕਰੋਨਾ ਥੋੜੀ ਵਾਇਰਸ ਤੁਹਾਡੇ ਪੇਟ ਜਿਵੇਂ ਜੇ ਕਿ ਬੈਕਟੀਰੀਆ ਵੜ ਗਿਆ ਤਾਂ ਉਹ ਬੈਕਟੀਰੀਆ ਦਾ ਉਸ ਨੂੰ ਕਹਿਣ ਲੱਗ ਜਾਂਗੇ, ਫੰਗਸ ਹੋ ਗਈ ਤਾਂ ਫੰਗਸ ਕਹਿਣ ਲੱਗ ਜਾਂਗੇ।
ਬਿਲਕੁਲ ਠੀਕ ਹੈ ਜੀ। ਹੂੰ
ਉਹਦਾ ਉਹਦਾ ਕੋਈ ਕਾਰਨ ਤਾਂ ਦੱਸੋ ਤੁਸੀਂ ਲੋਕਾਂ ਨੂੰ, ਮਤਲਬ ਕਿਉਂ ਭੰਬਲ ਭੂਸੇ ਪਾਉਂਦੇ ਆ?
ਹੂੰ ਹੂੰ ਚਲੋ ਠੀਕ ਠੀਕ ਹੈ।
ਕਿਉਂਕਿ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ ਸੀਗਾ ਕਿ ਕਈ ਸਾਰੀਆਂ ਡਿਜ਼ੀਜ਼ ਇਮਿਊਨਿਟੀ ਹੁੰਦੀਆਂ ਨੇ, ਕਈ ਸਾਰੀਆਂ।
ਹਾਂ, ਮੈਂ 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 ਇੱਕ ਮਿੰਟ ਆਇਆ ਸਰ, ਡਾਕਟਰ ਖੁਸ਼ਪ੍ਰੀਤ ਕੌਰ ਹੋਰ ਤੋਂ ਇੱਕ ਸਵਾਲ ਲੈ ਲਾਂ, ਫਿਰ ਮੈਂ ਵਾਪਸ ਤੁਹਾਡੇ ਕੋਲ ਆਉਣਾ।
ਹਾਂਜੀ।
ਡਾਕਟਰ ਖੁਸ਼ਪ੍ਰੀਤ, ਜਿਵੇਂ ਤੁਸੀਂ ਪਹਿਲਾਂ ਵੀ ਦੱਸ ਦਿੱਤਾ ਕਿ ਕਿਹੜੇ-ਕਿਹੜੇ ਪੇਸ਼ੈਂਟਸ ਨੇ ਜਾਂ ਕਿਹੜੇ-ਕਿਹੜੇ ਲੋਕ ਨੇ ਜਿਨ੍ਹਾਂ ਨੂੰ ਜ਼ਿਆਦਾ ਧਿਆਨ ਰੱਖਣ ਦੀ ਜ਼ਰੂਰਤ ਹੈ। ਇੱਕ ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਕਿ ਕਈਆਂ ਨੂੰ ਫੋਬੀਆ ਬਹੁਤ ਹੁੰਦਾ ਹੈ, ਕਈ ਬਹੁਤ ਜ਼ਿਆਦਾ ਹਰ ਚੀਜ਼ ਤੋਂ, ਛੋਟੀ ਛੋਟੀ ਚੀਜ਼ ਤੋਂ ਡਰਦੇ ਨੇ। ਹੁਣੇ ਹੀ ਦੋ ਤਿੰਨ ਸਾਡੇ ਕੋਲ ਕੇਸਿਸ ਸਾਹਮਣੇ ਆਏ ਕਿ ਵਰਕ ਫਰੋਮ ਹੋਮ ਸ਼ੁਰੂ ਕਰ ਦਿੱਤਾ ਜੀ, ਮੈਂ ਆਫਿਸ ਨਹੀਂ ਆ ਸਕਦਾ, ਮੈਂ ਕੰਮ ਤੇ ਨਹੀਂ ਜਾ ਸਕਦਾ। ਇਸ ਲੈਵਲ ਤੱਕ ਹਾਲੇ ਗੱਲ ਨਹੀਂ ਹੈ, ਇਹ ਲੋਕਾਂ ਤੱਕ ਮੈਸੇਜ ਪਹੁੰਚਾਉਣਾ ਬੜਾ ਜ਼ਰੂਰੀ ਹੈ ਕਿ ਕਿਸ ਲੈਵਲ ਤੱਕ ਗੱਲ ਪਹੁੰਚੀ ਹੈ ਹਾਲੇ।
ਨਹੀਂ ਨਹੀਂ, ਬਿਲਕੁਲ ਐਸ ਨਹੀਂ, ਇਸ ਲੈਵਲ ਦੀ ਗੱਲ ਨਹੀਂ ਹੈ। I think ਇੰਨੀ ਸਿਵੈਰਿਟੀ ਤੇ ਅਸੀਂ ਨਹੀਂ ਜਾਵਾਂਗੇ because ਸਾਡੀ ਸਾਰਿਆਂ ਦੀ ਹਰਡ ਇਮਿਊਨਿਟੀ ਬਣ ਚੁੱਕੀ ਹੈ। ਮੈਂ ਇਸ ਤਰ੍ਹਾਂ ਦੀ ਪਾਰਟਿਕੂਲਰ ਪੋਪੂਲੇਸ਼ਨ ਜਿਹੜੀ ਬਹੁਤ ਡਰ ਰਹੀ ਹੈ, ਉਹਨਾਂ ਵਾਸਤੇ ਮੈਸੇਜ ਦੇਣਾ ਚਾਹੂੰਗੀ ਕਿ ਹੁਣ ਇਹ ਬਹੁਤ ਫਲਮੀਨੈਂਟ ਲੀਥਲ ਡਿਜ਼ੀਜ਼ ਨਹੀਂ ਹੋਏਗੀ।
ਹੂੰ
ਜੇ ਤੁਸੀਂ ਆਪਣੀ ਇਮਿਊਨਿਟੀ ਅੱਛੀ ਰੱਖੋਗੇ ਤੇ ਜਿਹੜੇ ਵੀ ਹਾਈਜੀਨ ਮੈਥਡਸ ਹੈ, ਜਿਹੜੀ ਵੀ, because ਸਾਨੂੰ ਪਤਾ ਹੋਣਾ ਚਾਹੀਏ how it spreads. ਜੇ ਸਾਨੂੰ ਸਭ ਪਤਾ ਹੈ ਕਿ ਇਹ ਸਪਰੈਡ ਕਿਵੇਂ ਹੋ ਰਹੀ ਹੈ, ਤਾਂ ਸਿਰਫ ਘਰ ਬੈਠਣ ਨਾਲ ਤੁਸੀਂ ਇਹਨੂੰ ਬਚਾ ਨਹੀਂ ਕਰ ਸਕਦੇ। ਆਬਵੀਅਸਲੀ ਤੁਹਾਨੂੰ ਕਲੀਨਲੀਨੈਸ ਹਰ ਜਗ੍ਹਾ ਤੇ ਮੇਨਟੇਨ ਕਰਨੀ ਪਏਗੀ, ਹਾਈਜੀਨ ਹਰ ਜਗ੍ਹਾ ਤੇ ਮੇਨਟੇਨ ਕਰਨੀ ਪਏਗੀ।
ਐਗਜ਼ੈਕਟਲੀ।
ਤੇ ਅਗਰ ਤੁਸੀਂ ਇਹ ਸਭ ਚੀਜ਼ਾਂ ਜਾਣਦੇ ਹੋ ਤਾਂ I think going to office or meeting people will not harm you. ਅਗਰ ਸਾਰੇ ਅਸੀਂ ਇੱਕੋ ਹੀ ਨਕਸ਼ੇ ਕਦਮ ਤੇ ਚੱਲਾਂਗੇ ਤਾਂ ਇਸ ਡਿਜ਼ੀਜ਼ ਨੂੰ ਡੈਫੀਨਿਟਲੀ ਕੰਟਰੋਲ ਕਰ ਪਾਵਾਂਗੇ। ਪਹਿਲਾਂ ਡੈਫੀਨਿਟਲੀ ਸਾਨੂੰ ਪਤਾ ਨਹੀਂ ਸੀ ਕਿ ਡਿਜ਼ੀਜ਼ ਹੈ ਕੀ, it was very new to all of us, ਤਾਂ ਇਸ ਕਰਕੇ ਸਾਡੀ ਸਫਰਿੰਗ ਥੋੜੀ ਜ਼ਿਆਦਾ ਹੋਈ ਕਿਉਂਕਿ ਅ, ਕਿਉਂਕਿ ਇਨਫੈਕਸ਼ਨ ਬਹੁਤ ਜ਼ਿਆਦਾ ਸੀ, ਸਾਡੀ ਪ੍ਰੈਪਰੇਸ਼ਨ ਨਹੀਂ ਸੀ, ਆਕਸੀਜਨ ਦੀ ਕਮੀ, ਬੈੱਡਸ ਦੀ ਕਮੀ, ਬਹੁਤ ਸਾਰਾ ਕੁਝ ਸੀਗਾ। ਹੁਣ ਇਹੋ ਜਿਹੀ ਕੋਈ ਸਿਚੁਏਸ਼ਨ ਨਹੀਂ ਆਏਗੀ। ਹਰ ਹਸਪੀਟਲ, ਹਰ ਨਿੱਕ ਐਂਡ ਕਾਰਨਰ, Har doctor on the ਟੋਜ਼ ਪਹਿਲਾਂ ਵੀ ਸੀਗਾ, ਅੱਜ ਵੀ ਹੈ। ਜਿਸ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ, we are always there to help everyone, ਪਰ ਇਸ ਤਰ੍ਹਾਂ ਦੀ ਮੈਨੂੰ ਲੱਗਦਾ ਨਹੀਂ ਕੋਈ ਇਸ ਤਰ੍ਹਾਂ ਦੀ ਸਿਚੁਏਸ਼ਨ ਆਏਗੀ।
ਨਹੀਂ ਆਏਗੀ, ਕਿਉਂਕਿ ਅ, ਬ- ਬਿਲਕੁਲ ਠੀਕ ਗੱਲ ਕਹੀ ਤੁਸੀਂ। ਪਹਿਲਾਂ ਆਕਸੀਜਨ ਸਿਲੰਡਰਸ ਦੀ ਘਾਟ, ਆਕਸੀਜਨ ਕਨਸੈਂਟਰੇਟਰ ਦੀ ਘਾਟ, ਮੈਡੀਸਿਨਸ ਦੀ ਘਾਟ, ਇਹ ਸਾਰੀਆਂ ਚੀਜ਼ਾਂ ਨਾਲ ਸੀ ਦੋ ਚਾਰ ਹੁੰਦੇ ਰਹੇ। ਸੋ ਬਹੁਤ ਬਹੁਤ ਧੰਨਵਾਦ ਡਾਕਟਰ ਦਲੇਰ ਸਿੰਘ ਮੁਲਤਾਨੀ ਤੁਹਾਡਾ ਵੀ, ਡਾਕਟਰ ਖੁਸ਼ਪ੍ਰੀਤ ਕੌਰ ਤੁਹਾਡਾ ਵੀ, ਕਿ ਲੋਕਾਂ ਦੇ ਮਨ ਦੇ ਵਿੱਚ ਇਹ ਗੱਲ ਜਿਹੜੀ ਹੈ ਇਹ ਦੂਰ ਕਰਨੀ ਬੜੀ ਜ਼ਰੂਰੀ ਸੀ, ਕਿਉਂਕਿ ਲੋਕ ਥੋੜ੍ਹੇ ਜਿਹੇ ਪੈਨਿਕ ਹੋ ਜਾਂਦੇ ਨੇ, ਡਰ ਜਾਂਦੇ ਨੇ ਕਿ ਵਾਕਈ ਅਜਿਹੀ ਕੋਈ ਸਿਚੁਏਸ਼ਨ ਹੈ। ਤਾਂ ਦੋਵੇਂ ਡਾਕਟਰ ਸਾਹਿਬਾਨ ਜਿਹੜੇ ਐਕਸਪੀਰੀਅੰਸ ਡਾਕਟਰ ਸਾਹਿਬਾਨ ਨੇ, ਜਿਨ੍ਹਾਂ ਨੇ ਕਿਹਾ ਕਿ ਅਜਿਹੀ ਡਰਨ ਵਾਲੀ ਕੋਈ ਗੱਲ ਨਹੀਂ ਹੈ ਕਿ ਇੰਨਾ ਵੱਡਾ ਕੁਝ ਹੋ ਗਿਆ ਕਿ ਅਸੀਂ ਘਰੋਂ ਬਾਹਰ ਨਿਕਲਣਾ ਬੰਦ ਕਰ ਦਈਏ ਜਾਂ ਲੋਕਾਂ ਨਾਲ ਮੇਲ ਜੋਲ ਬੰਦ ਕਰ ਦਈਏ। ਹਾਂ, ਇਹਤਿਆਤ ਵਰਤਣੀ ਬੇਹੱਦ ਜ਼ਰੂਰੀ ਹੈ। ਲੱਛਣ ਵੀ ਤੁਹਾਨੂੰ ਦੱਸ ਚੁੱਕੇ ਹਾਂ ਤੇ ਬਚਾਅ ਕਿਵੇਂ ਕੀਤਾ ਜਾ ਸਕਦਾ ਇਹ ਵੀ ਤੁਹਾਨੂੰ ਦੱਸ ਚੁੱਕੇ।